ਐ ਮਕੰਦ ਓਏ।
ਹਾਂ।
ਤੇਰਾ ਰਿਸ਼ਤਾ ਨਾ ਕਰਾ ਦਾਂ?
ਕਰਾ ਦੇ ਯਾਰ, ਜਵਾਬ ਆ ਕੋਈ?
ਤੂਤੀ ਖੜੀ ਹੁੰਦੀ ਹੈ ਕਿ ਨਹੀਂ ਹੁੰਦੀ?
ਪੂਰੀ ਲਾ, ਦੇਖ ਲੈ, ਭਾਵੇਂ ਚੈੱਕ ਕਰ ਲੈ।
ਅੱਛਾ।
ਲਾਹੌਰ ਹੁਣ।
ਫੇਰ ਠੀਕ ਹੈ, ਮੈਂ ਅੱਗੇ।
ਉਰੇ ਕਰ ਹੱਥ ਫੜਾ ਇੱਕ ਤਲੀ ਵਾਲਾ।
ਆਹਾ।
ਹਾਂ, ਚੈੱਕ ਕਰ ਲੈ।
ਉਹ ਨਾ, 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 ਇਹ ਏਦਾਂ ਦੇ ਨਹੀਂ ਯਾਰ।
ਉਹ ਮੈਂ ਕਿਹਾ ਕਈ ਵਾਰੀ ਤਸੱਲੀ ਨਹੀਂ ਹੁੰਦੀ ਬੰਦੇ ਨੂੰ।
ਨਹੀਂ, ਨਹੀਂ, ਤਸੱਲੀ ਤਾਂ ਹੈ, ਹੁਣ ਤੇਰੇ ਤੇ ਤਾਂ ਯਕੀਨ ਹੀ ਹੈ।
ਹਾਂ।
ਤੇ ਹੁੰਦੀ ਆ, ਖੜਾ ਹੁੰਦਾ ਫਿਰ ਪੂਰਾ?
ਪੂਰਾ ਯਾਰ।
ਡਾਂਗ ਵਾਂਗੂ।
ਤਸੱਲੀ ਕਰ ਲੈ ਯਾਰ, ਜੇ ਮਤਲੀ ਮਾੜਾ ਜਿਹਾ ਵੀ ਝੁਕਦਾ ਹੋਇਆ।
ਹਾਂ।
ਤਾਂ ਜੀ ਅੱਧਾ ਕਿਲੋ ਦਾ ਦੁੱਧ ਕੇ ਉੱਤੇ ਤੇ ਸਾਰੇ ਪਿੰਡ ਦੀ ਫਿਰਨੀ ਤੋਂ ਗੇੜਾ ਕਰਦੀ, ਜੇ ਥੱਲੇ ਡਿੱਗ ਗਿਆ, ਤਾਂ ਕਹਿ ਦੀਂ ਮਕੰਦ ਤੇਰਾ ਰਿਸ਼ਤਾ ਨਹੀਂ ਹੁੰਦਾ, ਜੇ ਟੰਗੀ ਫਿਰਿਆ, ਫਿਰ ਕਰਾ ਦੀਂ।
ਹਾਂ। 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 ਅੱਛਾ ਯਾਰ, ਇੰਨਾ ਤਗੜਾ ਯਾਰ ਸੰਦ।
ਤੈਨੂੰ ਕਹੀ ਤਾਂ ਜਾਨਾ ਮੈਂ ਯਾਰ।
ਸੰਦ ਕਿੱਡਾ ਕੁ ਵੱਡਾ ਹੈ?
ਹੈਂ?
ਕਿੱਡਾ ਕੁ ਵੱਡਾ?
ਐ ਤਾਂ ਮੈਂ ਤਾਂ ਕਦੇ ਮਿਣਿਆ ਨਹੀਂ, ਅੱਜ ਮਿਣ ਕੇ ਦੇਖ ਲੈ।
ਨਾ, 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 ਹੈਂ? ਨਾ, ਆਪ ਹੀ ਮਿਣ ਲੈ।
ਨਾਲੇ ਕੋਲ ਮਿੰਤੀਆਂ ਪੁੱਛੀ ਜਾਂਦਾ।
ਆਪ ਹੀ ਮਿਣ ਲੈ।
ਹੈਂ?
ਆਪ ਹੀ ਮਿਣ ਲੈ।
ਆਪ? ਚੱਲ ਫਿਰ ਮੈਂ ਇੱਕ ਦਿਨ ਮਿਣਿਆ ਸੀ ਊਂ ਤਾਂ।
ਅੱਛਾ।
ਮਤਲਬ 12, 11 ਉਂਗਲਾਂ ਦਾ ਸੀ।
ਅੱਛਾ।
ਹਾਂ।
ਆਦਾ ਰਿਸ਼ਤਾ ਤੇਰਾ ਮੈਂ।
ਕਰਾ ਦੇ ਫਿਰ ਤਾਂ, ਗੁਰਦਿਆਲ ਭੈਣ ਚੋਦਾ ਨੇ ਹੋਣ ਨਹੀਂ ਦੇਣਾ ਇਹਨੇ, ਇਹਨੂੰ ਪਤਾ ਨਾ ਲੱਗੇ।
ਇਹਨੂੰ, ਮੇਰੀ ਗੱਲ ਸੁਣ।
ਹਾਂ।
ਇਹ ਨਾ ਤੇਰੀ ਜ਼ਮੀਨ ਪਿੱਛੇ ਆ ਤੇ ਤੇਰਾ ਮੈਂ ਰਿਸ਼ਤਾ ਕਰਾਉਣਾ।
ਅੱਛਾ।
ਇੱਕ ਜੰਮ ਦੀ ਦਵਾ ਦਵ।
ਨਾ, ਨਾ, ਦੋ ਇਕੱਠੇ ਜੋਟਾ।
ਜੋਟਾ?
ਜੋਟਾ, ਜੋਟਾ।
ਬਸ, ਮੇਰੀ ਗੱਲ ਸੁਣ।
ਹਾਂ।
ਰਿਸ਼ਤਾ ਕਰਾ ਦੇਣਾ।
ਕਰਾ ਦੇ ਲੈ।
ਪਰ 50,000 ਰੁਪਿਆ ਤੇ ਇੱਕ ਸੋਨੇ ਦਾ ਕੜਾ ਲੱਗੂ।
ਹਾਂ। 50,000?
ਹਾਂ।
ਨਾ, ਨਾ, ਫਿਰ ਰਹਿਣ ਦੇ।
ਯਾਰ।
ਤੂੰ ਐਂ ਕਰ।
ਹਾਂ।
ਕੱਲਾ ਕੜਾ ਪਾ ਦੂੰ, ਲੈ ਰਿਸ਼ਤਾ ਕਰਾ ਦੇ।
ਪੱਕਾ?
ਪੱਕੀ ਗੱਲ ਹੈ ਜਮਾ, ਕੰਜਰ ਦਾ 4 ਕਿੱਲੇ ਵਾਹਣ ਵੀ ਆ ਮੇਰੇ ਕੋਲੇ।
ਚੱਲ ਠੀਕ ਹੈ।
ਕੋਈ ਨੰਗ ਮਲੰਗਾ ਮੈਂ।
ਚਾ, ਇਹ ਹੁਣ ਮੇਰੀ ਗੱਲ ਸੁਣ। ਉਹਨੂੰ ਨਾ ਦੱਸੀਂ।
ਨਾ, ਨਾ, ਗੁਰਦਿਆਲ ਨੂੰ?
ਹਾਂ।
ਨਾ, ਨਾ, ਉਹਨੂੰ ਕੀ ਦੱਸਣਾ ਆਪਾਂ?
ਗੁਰਦਿਆਲ ਯਾਰ, ਮੈਂ ਜਦੋਂ ਵੀ ਲੰਘਦਾ ਆਨੇ ਕੱਢਦਾ ਯਾਰ।
ਅੱਛਾ।
ਹਾਂ।
ਮੱਚਦਾ ਹੈ।
ਹੈਂ?
ਮੱਚਦਾ ਵੀ ਇਹਨੇ ਲਿਹਾਜ਼ ਕਿਉਂ ਪਾਈ ਬੈਠਾ ਹੈ?
ਅੱਛਾ।
ਹੋਰ?
ਉਹ ਜਿਹੜਾ ਆਪਣਾ ਉਹ ਹੈਗਾ ਤੋਤਾ, ਉਹ ਮੈਨੂੰ ਛੇੜ ਛੇੜ ਕੇ ਲੰਘਦਾ।
ਹਾਂ। ਉਹ ਤਾਂ ਬਹਿਬਤੀ ਹੈ।
ਉਹ ਬੜਾ ਬੇਵਤੀ ਆ ਬੰਦਾ ਨਾ।
ਬਹਿਬਤੀ ਆ।
ਬੜਾ ਚੱਕਵਾਂ ਬੰਦਾ ਉਹਦਾ ਨਾ।
ਤੂੰ ਐਂ ਕਰ, ਹਾਂ ਕਰਨੀ ਪੱਟ ਦੇ ਸਾਕ ਕਰਾ ਦੇ ਕੰਜਰ ਦਿਆ।
ਲੈ ਫਿਰ। ਕੱਲ ਨੂੰ ਤੈਨੂੰ ਕੁੜੀ ਦੀ ਫੋਟੋ।
ਫੋਟੋ?
ਹਾਂ।
ਅੱਛਾ।
ਤੇ ਪਰਸੋਂ ਮੰਗਣਾ।
ਜੇ ਹੁਣ ਹੈਗੀ ਆ ਫੋਟੋ ਦਿਖਾ ਦੇ ਕੰਜਰ ਦਿਆ।
ਹੁਣ ਤਾਂ ਫਿਰ ਮੰਗਾਉਣੀ ਪੈਣੀ ਐ।
ਅੱਛਾ, ਮੰਗਾਉਣੀ।
ਮੰਗਾਉਣੀ ਪੈਣੀ ਐ।
ਚੱਲ ਕੋਈ ਨਾ।
ਫਿਰ ਮੈਂ ਕੱਲ ਨੂੰ
ਕੜਾ ਫਿਰ ਬਈ ਲੋਹੇ ਦਾ ਪਾ ਦਾਂ 2 ਕਿਲੋ ਦਾ?
ਲੈ ਯਾਰ, ਇਹ ਕੀ ਹੋਇਆ ਮਕਾਨ ਦੇ ਯਾਰ, ਬਈ ਇਹ ਗੱਲਾਂ ਨਹੀਂ ਹੈਗੀਆਂ।
ਵਜਨ ਚ ਫਿਰ ਕੜਾ ਚਾਹੀਦਾ ਤੈਨੂੰ?
ਵਜਨ ਚ ਨਹੀਂ ਚਾਹੀਦਾ।
ਹਾਂ।
ਸੋਨੇ ਦਾ ਚਾਹੀਦਾ।
ਸੋਨੇ ਦਾ?
ਹਾਂ।
ਤਾਂ ਸੋਨੇ ਦਾ ਪਾ ਦਿਆਂਗੇ।
ਹਾਂ, ਸੋਨੇ ਦਾ ਚਾਹੀਦਾ।
ਨਾ, ਵਾਧੂ ਪਿਆ ਸੋਨਾ ਮੇਰੇ ਕੋਲੇ।
ਬਸ ਤੂੰ, ਮੈਂ ਕਹਿਣਾ, ਮੈਂ ਤੇ ਕੱਲ ਨੂੰ ਤੇਰਾ ਘਰ ਪੱਕਾ ਕਰ ਦੇਣਾ।
ਬਸ ਮੈਂ ਤੜਕੇ।
ਤੇ ਮੇਰੀ ਗੱਲ ਸੁਣ ਲੈ, ਇੱਕ ਗੱਲ ਸੁਣ ਲੈ, ਉਹ ਗੁਰਦਿਆਲ ਨੂੰ ਨਾ ਮੁਸ਼ਕ ਨਿਕਲੇ।
ਨਾ, ਨਾ, ਉਹਦੇ ਕੋਲੇ ਤੂੰ ਵੀ ਨਾ ਗੱਲ ਕਰੀਂ।
ਮੈਂ ਤਾਂ ਕਰਦਾ ਨਹੀਂ, ਮੇਰੇ ਨਾਲ ਤਾਂ ਆਨੇ ਕੱਢਦਾ ਉਹਦਾ ਯਾਰ।
ਉਹ ਤੈਨੂੰ ਵੀ ਨਾ ਗੱਲ ਕਹਿ ਦੀ, ਉਹ ਦੱਸਦਾ ਸਿੱਧੀ ਗੱਲ।
ਅੱਛਾ।
ਹੋਰ।
ਤੋਤਾ ਭੈਣ ਦਾ ਯਾਰ ਇੱਥੇ ਫਿਰਦਾ ਹੀ ਹੈ ਮੈਨੂੰ ਲੱਗਦਾ।
ਨਾ, ਨਾ, ਉਹ ਤਾਂ ਬਾਹਰ ਰੋਟੀ ਦੇ ਕੇ ਗਿਆ।
ਜਾਗਦਾ ਤਾਂ ਹਾਂ, ਫੇਰ ਠੀਕ ਪੈ ਗਿਆ।
ਪੈ ਗਿਆ।
ਫੇਰ ਠੀਕ ਆ, ਕਿਤੇ ਆਪਣੀਆਂ ਗੱਲਾਂ ਸੁਣੀ ਜਾਵੇ।
ਨਾ, ਨਾ, ਇਸ ਵੇਲੇ ਕਿਆ ਬੋਲਣਾ ਉਹਨੂੰ।
ਫੇਰ ਠੀਕ ਆ।
ਹਾਂ, ਐਂ ਕਰੋ।
ਹਾਂ।
ਕੰਜਰ ਦਾ ਮੇਰੀ ਗੱਲ ਮੰਨ ਜਾ।
ਹਾਂ, ਹਾਂ।
ਮਤਲੀ ਇਹ ਜਦੋਂ ਘਰੇ ਜਾਂਦੀ ਉਹ ਤਾਂ ਪਤਾ ਲੱਗੂ ਹੀ ਕਿ ਉਦੋਂ ਵੀ ਮਤਲੀ ਕਟਣਾ।
ਉਦੋਂ ਉਹ ਮੇਰੇ ਜਦੋਂ ਘਰੇ ਆ ਗਈ, ਉਦੋਂ ਕੋਈ ਨਹੀਂ ਪੁੱਛਦਾ।
ਹਾਂ। ਫੇਰ ਤਾਂ ਬੋਲਣ
ਬੋਲਣ, ਫਿਰ ਜਦੋਂ ਵਿਆਹ ਹੀ ਹੋ ਗਿਆ ਮਕੰਦ ਤੇਰਾ, ਫੇਰ ਕਿਉਂ ਬੋਲ?
ਹਾਂ, ਕਾਗਜ਼ ਪੱਤਰ ਪੱਕੇ।
ਤੇ ਤੂੰ ਡਾਂਗ ਕੋਲ ਰੱਖੀ ਜੇ ਬੋਲਿਆ ਗੁਰਦਿਆਲ।
ਮੈਂ ਆਖੂੰ ਮੈਂ ਆਪਦੇ ਘਰੇ ਆ, ਤੁਹਾਡੇ ਘਰੇ ਆਉਂਦਾ ਹੀ ਨਹੀਂ।
ਆਉਂਦਾ ਹੀ ਨਹੀਂ।
ਹਾਂ, ਬੁਲਾਉਣਾ ਰਹਾ।
ਤੇ ਮੇਰੀ ਗੱਲ ਸੁਣ, ਗੁਰਦਿਆਲ ਤੇ ਤੋਤਾ ਦੋਨੇ ਲੁੱਚੇ ਐ।
ਨਹੀਂ, ਤੋਤਾ ਤਾਂ ਠੀਕ ਹੈ ਹਜੇ ਮਤ ਮੇਰੇ ਪੱਖ ਦਾ ਹੈ।
ਓਏ ਨਹੀਂ। ਓਏ ਨਹੀਂ, ਉਹ
ਕੰਜਰ ਦਾ ਉਹਨੇ ਤਾਂ ਭੰਗੜੇ ਪਾਉਣੇ ਆ ਮੇਰੇ ਵਿਆਹ 'ਚ।
ਮੇਰੀ ਗੱਲ ਸੁਣ ਲੈ, ਤੋਤਾ ਨਾ ਸਿੱਧੀਆਂ ਗੱਲਾਂ ਗੁਰਦਿਆਲ ਨੂੰ ਦੱਸਦਾ ਤੇ ਪਿਓ ਨੂੰ, ਤੈਨੂੰ ਨਹੀਂ ਪਤਾ।
ਉਹ ਤਾਂ ਫਿਰ ਤੈਨੂੰ ਪਤਾ ਦੱਸੂਗਾ ਹੀ ਜਦੋਂ ਲਾਲਚ ਹੈ ਜਾਂ ਜਵਾਕ ਆ, ਉਹਨੇ ਜਿਹੜੇ ਪਾਸੇ ਮਤਲੀ ਨੂੰ ਤਾਂ ਖਾਣ ਨੂੰ ਮਿਲਦਾ ਉਧਰ ਹੋ ਜਾਂਦਾ ਹੈ। ਹੈਂ, ਜਵਾਕਾਂ ਦਾ ਹੀ ਹੁੰਦਾ ਹੈ।
ਜਵਾਕਾਂ ਵਾਲਾ ਦਿਮਾਗ ਹੈ।
ਹਾਂ, ਜਵਾਕਾਂ ਦਾ ਹੈ।
ਜਵਾਕਾਂ ਵਾਲਾ।
ਹਾਂ, ਤੂੰ 10 ਰੁਪਏ ਦੇ ਤੇ ਤੇਰੇ ਨਾਲ ਦਾ ਬਣ ਜੂ।
ਹਾਂ, ਇਹ ਤਾਂ ਹੈ, ਹਾਂ, ਜਵਾਕਾਂ ਵਾਲਾ ਖਿਆਲ ਆਉਂਦਾ।
ਜਵਾਕ ਆ।
ਜਵਾਕ ਹੈ। ਤੇ ਆਪਣਾ ਕੱਲ ਨੂੰ ਫਿਰ ਰਿਸ਼ਤਾ ਪੱਕਾ ਕਰਾਵਾਂ?
ਪੱਕਾ ਹੀ ਕਰਨਾ, ਹੋਰ ਕੱਚਾ ਨਹੀਂ।
ਕੱਚਾ ਕੰਮ। ਤੇ ਕੁੜੀ ਗਾਡਰ ਵਰਗੀ।
ਅੱਛਾ।
ਹਾਂ, ਭੈਣ ਚੋਦ ਦੀ।
ਗਾਡਰ ਨਹੀਂ ਭਰਾਵਾ, ਲੈਣੀ ਹੈ।
ਮੇਰੀ ਗੱਲ ਸੁਣ। ਐਡੇ ਐਡੇ ਸਮਾਨ ਐਡਾ ਐਡਾ ਹੁੰਦਾ, ਐਡਾ ਐਡਾ, ਹੈਂ? ਪਿੱਠ ਸਿਰੇ ਦੀ।
ਅੱਛਾ।
ਐਡੀ ਮੋਟੀਆਂ ਹਿਲਦੀ ਆ, ਪਾਸੇ ਮਾਰਦੀ ਆ।
ਹਾਂ।
ਐਂ, ਐਂ।
ਨਾ, ਏਡਾ ਕੰਮ ਨਹੀਂ ਕਰਨਾ।
ਲੈ, ਐ ਲੈ ਲੈ ਯਾਰ।
ਹਿਸਾਬ ਸਿਰ ਹੋਵੇ ਯਾਰ, ਇੱਥੇ ਡੋਲੇ ਖਾਈ ਜਾਵੇ, ਮੁੜ ਕੇ ਕੀ ਫਾਇਦਾ?
ਓ ਯਾਰ, ਮੈਂ ਤੈਨੂੰ ਦੱਸਾਂ, ਹਿਸਾਬ ਸਿਰ ਇੰਨੀ ਸਿਆਣੀ ਵੀ ਕੁੜੀ ਹੈਗੀ ਆ।
ਸਿਆਣੀ ਆ?
ਸਿਆਣੀ ਆ।
ਅੱਛਾ ਜੀ।
ਸਰੀਰ ਦਾ ਸੈੱਟ ਆ, ਉਹ ਸਿਆਣੀ ਆ ਕੁੜੀ। ਸਿਆਣੀ ਆ।
ਇਹ ਵੀ ਗੱਲ।
ਤੇ ਮੇਰੀ ਗੱਲ ਸੁਣ, ਕੱਲ ਨੂੰ ਮੈਂ ਤੈਨੂੰ ਫੋਟੋ ਦਿਖਾਊਂਗਾ। ਤੇ ਦੱਸੀਂ ਨਾ ਗੁਰਦਿਆਲ ਨੂੰ, ਮੇਰੇ ਛਿੱਤਰ ਪਵਾ ਦੇਂਗਾ।
ਨਾ, ਨਾ,
ਜਦੋਂ ਤੱਕ, ਜਿੰਨਾ ਤੱਕ ਵਿਆਹ ਨਹੀਂ ਹੁੰਦਾ, ਓਨਾ ਤੱਕ ਮੁਸ਼ਕ ਨਾ ਨਿਕਲੇ।
ਨਾ, ਨਾ, ਗੱਲ ਨਾ ਜੀ।
ਹਾਂ, ਜਮਾ ਹੀ ਨਾ ਹੋਵੇ।
ਤੜਕੇ ਤੂੰ ਐ ਕਰ, ਖੇਤ ਆਪਾਂ ਟੱਕਰਾਂਗੇ, ਉੱਥੇ ਫੋਟੋ ਦਿਖਾਈਂ ਮੈਨੂੰ।
ਖੇਤ।
ਘਰੇ ਭੈਣ ਦੇ ਜ਼ਿਆਦਾ ਕੋਈ ਨਾ ਕੋਈ ਦੇਖ ਲੈਂਦਾ।
ਨਾ, ਨਹੀਂ ਦੇਖਣਾ ਘਰੇ ਨਾ, ਫਿਰ ਦਿਨੇ ਘਰੇ ਜੇ ਮੈਂ ਆਉਣਾ ਗਾ ਤੇ ਗੁਰਦਿਆਲ ਨੇ ਮੇਰੇ ਮੂਹਰੇ ਆਨੇ ਕਰਦੇ ਆ।
ਸ਼ੱਕ ਕਰਦਾ।
ਸ਼ੱਕ ਕਰਦੇ, ਇੱਥੇ ਆ ਕੇ ਖੜ ਜਾਂਦੇ ਆ ਸਾਹਮਣੇ ਵੀ ਹਾਂ ਕੀ ਗੱਲਾਂ ਕਰਦੇ ਆ, ਦੱਸ।
ਹੁਣ ਉਹਨੂੰ ਪਤਾ ਲੱਗ ਗਿਆ, ਉਹਦੀ ਆ ਜਾਂਦਾ।
ਉਹਦੀ ਆ ਜਾਂਦਾ।
ਹੁਣ ਤਾਂ ਪਿਆ,
ਪਿਆ ਹੁਣ ਤਾਂ। ਹਾਂ, ਇਹ ਆ।
ਇਹ ਵੀ ਗੱਲ।
ਤੇ ਮੈਂ ਚੱਲਿਆ ਫਿਰ, ਚੰਗਾ।
ਠੰਡ ਜੀ ਬਾਹਲੀ ਹੋ ਗਈ ਪਈ ਹੈ।
ਹਾਂ, ਠੰਡ ਬਹੁਤ ਹੈ।
ਠੰਡ
ਹਾਂ, ਚੱਲ ਮੈਨੂੰ ਘਰੇ ਉਡੀਕੀ ਜਾਂਦੇ ਨੇ, ਮੈਂ ਚੱਲਿਆ। ਹਾਂ।
ਚੱਲ ਬਾਗਿਆ ਭਾਈ ਫਿਰ।
ਹਾਂ।
ਜਰਦੇ ਦੀ ਪੁੜੀ ਕਿੱਥੇ ਜੇਬ ਚ ਪਾਈ ਜਾਂਦਾ?
ਓਏ ਯਾਰ ਦੇ ਦੇ, ਉਹ ਤਾਂ ਗਲਤੀ ਨਾਲ ਪੈ ਗਿਆ, ਉਹ ਗਲਤੀ ਨਾਲ ਪੈ ਗਿਆ।
ਜਰਦਾ ਹੋਰ ਤਾਂ ਨੀ ਕੁਛ ਪਾ ਲਿਆ?
ਉਹ ਯਾਰ ਗਲਤੀ ਨਾਲ ਪੈ ਗਿਆ।
ਅੱਛਾ ਮੇਰਾ ਸਾਲਿਆ।
ਉਹ ਗਲਤੀ ਨਾਲ ਪੈ ਗਿਆ ਯਾਰ।
ਗਲਤੀ ਨਾਲ ਕੀ ਪੈਦਾ ਹੋ ਗਿਆ ਹੈ ਕੁਛ, ਹੈ ਨਾ? ਹਾਂ। ਤੂੰ ਭੈਣ ਦਾ ਜਰਾ ਜਰਦੇ ਦੀ ਪੁੜੀ ਲੈ ਗਿਆ ਸੀ ਦਾਲ ਲਾ ਕੇ।
ਚੱਲ ਠੀਕ ਆ।
ਚੰਗਾ ਬਾਈ।
ਆ ਵੇਖ।
ਹੈਂ?
ਆ ਵੇਖ।
ਕੀ?
ਜਰਾਬਾਂ।
ਜਰਾ ਹਾਂ, ਬਾਹਰਲੇ ਓਏ ਦੇਸ਼ੋਂ।
ਆਸਟ੍ਰੇਲੀਆ ਤੋਂ ਲਿਆਂਦੀਆਂ।
ਮੂਹਰੇ ਡੁੱਖੇ ਜਿਹੇ ਕੱਢੀ ਫਿਰਦਾ।
ਇਹ ਤਾਂ ਬਾਹਰਲੇ ਦੇਸ਼ ਤੋਂ ਲਿਆਂਦੀਆਂ ਬਈ। ਇਹ ਪਤਾ ਕਿੰਨੇ ਦੀਆਂ ਜਰਾਬਾਂ?
ਚੱਕੀਆਂ ਹੋਣਗੀਆਂ।
ਉਹ ਕਾਹਨੂੰ।
ਬੂਟਾਂ ਚੋਂ ਕੱਢ ਲਈਆਂ।
ਇਹ ਤਾਂ ਜਰਾਬਾਂ ਆਈਆਂ।
ਆਹਾ।
10-10 ਹਜ਼ਾਰ ਦੀਆਂ ਆਈਆਂ।
ਪੈ ਗਿਆ ਮੱਘਰਾ, ਹੁਣ ਕੀ ਕਰੇਗਾ ਜਦ?
ਨਹੀਂ, ਨਹੀਂ।
ਝੱਟ ਗੱਲੀ ਪੈ ਗਏ, ਚੱਲ ਇੰਨੇ ਲਾ
ਓਏ ਯਾਰ, ਪਤਾ ਕੀ ਗੱਲ ਹੈ, ਘਰੇ ਉਡੀਕੀ ਜਾਂਦੇ ਹੋਣੇ।
ਨਾ, ਨਾ, ਤੈਨੂੰ ਕਿਹਨੇ ਉਡੀਕਣਾ, ਵਿਹਲਾ ਹੈ ਤੂੰ। ਪੈ ਗਿਆ, ਮੇਰੇ ਕੋਲ ਹੀ ਪੈ ਗਿਆ।
ਨਾ, ਨਾ, ਬਾਹਰ ਕਾਹਨੂੰ ਯਾਰ।
ਝੱਟ
ਬਾਹਰ ਹਵਾ ਹੀ ਬੜੀ ਠੰਡੀ ਚੱਲੀ ਜਾਂਦੀ ਹੈ।
ਬਾਤ ਤਾਂ ਬੜੀ ਠੰਡੀ ਬਈ।
ਬੜੀ ਤੇਜ਼ ਹੋ ਰਹੀ ਹੈ ਹਵਾ।
ਹਾਂ, ਬਾਤ ਤਾਂ ਬੜੀ ਠੰਡੀ ਹੈ।
ਹੋਰ।
ਬਾਪੂ ਤਾਂ ਸੌਂ ਨਾ ਗਿਆ ਹੋਵੇ ਮੈਨੂੰ ਲੱਗਦਾ, ਮੰਜੇ ਤੇ ਤਾਂ ਹੈ ਨਹੀਂ ਗਾ। ਆਹ ਚੰਗਾ ਕੰਮ ਆ ਬਾਪੂ, ਫੜ ਲਿਆ ਬਾਪੂ। ਕਿਹਨੂੰ ਕੋਡੀ ਕਰੀ ਖੜਾ?
ਓਏ ਕੰਜਰ ਦੇ, ਪਿਸ਼ਾਬ ਕਰਦਾ ਮੈਂ।
ਮੈਨੂੰ ਪਤਾ ਹੈਗੀ ਆ ਕੋਈ।
ਓਏ ਨਹੀਂ ਓਏ।
ਲੰਘਾਤੀ ਗੇਟ ਚੋਂ ਵਾੜਤੀ ਇੱਧਰੋਂ।
ਉਹ ਕਿਹੜਾ ਗੇਟ ਹੈ ਕਮਲਾ
ਉਹ ਬੰਦਾ। ਬਸ ਬਾਪੂ ਹੈ ਹੀ ਨਹੀਂ, ਤੂੰ ਵੀ ਕੰਮ ਦਾ, ਮੈਂ ਦੇਖ ਲਿਆ।
ਗੱਲਾਂ ਨਹੀਂ ਕਰਦੇ ਹੁੰਦੇ।
ਹਾਂ, ਉਦੋਂ ਕਹਿ ਤੈਨੂੰ ਦੂਜਾ ਵਿਆਹ ਕਰਾ ਲਾ।
ਦੂਜਾ ਕਰਾ ਲਾ। ਮੈਂ ਤਾਂ ਮੂਤ ਕਰਦਾ ਸੀ, ਮੈਂ ਕਿਹਾ ਬਾਹਰ ਠੰਡ ਆ ਗਈ।
ਇੱਥੇ ਅੰਦਰ ਕਰ ਦਿੰਦੇ ਮੂਤ।
ਤੇ ਹੋਰ ਮੈਂ ਕਿੱਧਰ ਜਾਵਾਂ ਦੱਸ?
ਮੁਸ਼ਕ ਮਾਰਨ ਲੱਗ ਜਾਂਦੀ ਹੈਗੀ।
ਹਾਂ, ਹੁਣ ਤਾਂ ਬੁੜ੍ਹਿਆਂ ਚ ਮੁਸ਼ਕ ਮਾਰਨੀ ਆ।
ਹਾਂ, ਆਇਆ ਬਹਿ।
ਹੁਣ ਅਸੀਂ ਕੀ ਦੱਸ, ਕੌੜੇ ਲੱਗਣ ਲੱਗ ਗਏ ਨਾ ਹੁਣ।
ਤੈਨੂੰ ਗੱਲ ਦੱਸਦਾ।
ਕੀ ਹੋ ਗਈ ਗੱਲ ਇਹ ਜੀ?
ਆ ਜਾ ਤੈਨੂੰ।
ਖੈਰ ਤਾਂ ਹੈ?
ਖੈਰ ਹੈਗੀ, ਤੈਨੂੰ ਗੱਲ ਦੱਸਦਾ ਗਾ, ਬਹਿ ਜਾ, ਆ ਜਾ।
ਆ ਜਾ। ਓਹੋ, ਪਾਲਾ ਹੀ ਚੜ੍ਹ ਜਾਂਦਾ ਓਏ।
ਪਾਲਾ ਤੈਨੂੰ ਕੀ ਚੜ੍ਹਨਾ ਹੈਗਾ, ਪਜਾਮੀ ਆ ਪਾਈ ਫਿਰਦਾ ਗਾ।
ਪਿਸ਼ਾਬ ਕਰਨ ਉੱਠੇ ਇੱਕ। ਆਏ, ਖੈਰ ਤਾਂ ਹੈ?
ਖੈਰ ਆ।
ਕੀ ਹੋ ਗਿਆ?
ਮੈਂ ਤੈਨੂੰ ਦੱਸਦਾ।
ਆਏ, ਲੇਫ ਲੈ ਲੈਂਦੇ ਉੱਤੇ।
ਮੈਂ ਨਾ, ਮੈਂ ਕਿਤੇ ਕਦੇ ਸੌਣ ਗਿਆ, ਪਹਿਲਾਂ ਤਾਂ ਗੇਟ ਜਾ ਖੜਕਿਆ।
ਅੱਛਾ।
ਫਿਰ ਮੈਂ ਹੁਣ ਬਾਬੇ ਦੇ ਬਾਥਰੂਮ ਕਰਨ ਆਇਆ ਨਾ।
ਅੱਛਾ।
ਉਹ ਮੱਘਰ ਜਾ ਰਿਹਾ ਸੀਗਾ ਤਾਈ ਕੋਲੇ।
ਅੱਛਾ।
ਮੈਂ ਲੁਕ ਲੁਕ ਕੇ ਬਿੜਕਾਂ ਜਿਹੀਆਂ ਤਾਂ ਲਈਆਂ। ਉਹ ਗੱਲਾਂ ਨਹੀਂ ਪਿਆ, ਗੋਲ ਮਾਰਾਂ ਮੂੰਹ ਜਿਹਾ ਲਾ ਕੇ ਕੀ ਕਰੀ ਜਾਂਦੇ ਸੀਗੇ।
ਮੱਘਰ? ਉਹ ਭੈਣ ਦਾ ਯਾਰ ਚੁਗਲਾ, ਉਹ ਘਰ ਪੱਟੂ ਆਪਣਾ।
ਪਤਾ ਨਹੀਂ ਮੈਨੂੰ, ਐ ਮੂੰਹ ਕੋਲੇ ਐ ਲਾ ਕੇ ਜਨਾਨੀਆਂ ਵਾਂਗੂ।
ਅੱਛਾ।
ਹਾਂ।
ਹੌਲੀ ਗੱਲਾਂ ਕਰਦੇ ਸੀ?
ਹਾਂ, ਮੈਂ ਦੇਖਿਆ ਟਰੈਕਟਰ ਦੇ ਥੱਲੋਂ ਵੀ ਆਇਆ, ਸੁਣੀ ਨਹੀਂ ਮੈਨੂੰ ਕੁਛ।
ਤੇ ਤੂੰ ਸੁਣ ਤਾਂ ਲੈਂਦਾ ਕੀ ਕਹਿੰਦੇ ਸੀ।
ਸੁਣੀ ਨਹੀਂ ਕੁਛ।
ਜਾ ਉਹ ਤੇਰੇ ਰਹਿ ਗਿਆ ਨਾ ਉਹੀ ਕੰਜਰ ਤੇ।
ਕਰਦੀ ਜਨਾਨੀ
ਤੋਤੇ ਦਾ ਤੋਤਾ ਹੀ।
ਐ ਕੋਲੇ ਲਾ ਕੇ ਜਮਾਂ।
ਯਾਰ ਕੀ ਗੱਲਾਂ ਕਰ ਤੂੰ ਇਹੋ ਜਿਹੀਆਂ, ਇਹੋ ਜਿਹਾ ਕੀ ਕੰਮ ਹੋਇਆ ਉਹਨੂੰ ਅੱਧੀ ਰਾਤ ਭੈਣ ਦੇ ਯਾਰ ਨੂੰ?
ਮੈਂ ਤੈਨੂੰ ਕਿਹਾ ਮੱਘਰ ਨੂੰ ਨਾ ਬਾੜਿਆ ਕਰ ਘਰੇ।
ਮੈਂ ਕਿੱਥੋਂ ਬਾੜਦਾ ਯਾਰ, ਹੈ ਉਹ ਚਾਗਲ ਬੰਦਾ, ਉਹ ਕਿਸੇ ਨੇ ਬੰਦਾ ਬਣਾਇਆਗਾ? ਉਹਦੀ ਗੱਲ ਉਹਦੇ ਕੋਲੇ, ਉਹਦੀ ਗੱਲ ਉਹਦੇ ਕੋਲੇ। ਭੈਣ ਦਾ ਯਾਰ ਉਹ ਘਰ ਪੱਟੂ ਆਪਣਾ ਹੁਣ।
ਆ ਤਾਇਆ ਵੀ ਲੁੱਚਾ ਗਾ।
ਹਾਂ, ਲੁੱਚਾ ਪਈ ਆ।
ਤਾਂ ਗੇਟ ਖੁੱਲਾ ਮੈਨੂੰ ਲੱਗਦਾ ਛੱਡਤਾ ਹੋਊ ਵੀ ਆ ਜਾਊਗਾ।
ਉਹ ਕੰਜਰ ਦਾ ਲੰਡੇ ਲੁੱਚਿਆਂ ਦੀਆਂ ਲਿਹਾਜ਼ਾਂ ਹੁੰਦੀਆਂ ਨੇ ਅੱਜ ਕੱਲ੍ਹ।
ਅੱਛਾ।
ਹਾਂ, ਚੰਗੇ ਬੰਦੇ ਦੀ ਲਿਹਾਜ਼ ਨਹੀਂ ਰਹੀ।
ਮੈਨੂੰ ਤਾਇਆ ਬਾਹਲੀਆਂ ਮਿੱਠੀਆਂ ਮਾਰਦਾ।
ਮਿੱਠੀਆਂ ਤਾਂ ਮਾਰਨੀਆਂ ਹੀ ਆ, ਉਹਨੂੰ ਆਇਆ ਵੀ ਮੈਨੂੰ ਰੋਟੀ ਫੜਾਉਣ ਦਾ ਤੱਤੀ, ਹੋਰ ਮਾਰਦਾ ਮਿੱਠੀਆਂ।
ਮੈਨੂੰ ਕਹਿੰਦਾ ਤੂੰ ਗੋਦ ਪੈ ਜਾ ਮੇਰੇ, ਗੁਰਦਿਆਲ ਜੀ ਨੂੰ ਛੱਡ ਦੇ, ਐਂ ਕਰ ਦੇ।
ਅੱਛਾ।
ਹਾਂ।
ਭੈਣ ਦਾ ਯਾਰ ਕਹੇ ਤੇਰਾ ਜ਼ੋਰ ਲੱਗਿਆ ਜੰਮਦੇ ਦਾ।
ਹਾਂ, ਮੈਨੂੰ ਕਹਿੰਦਾ ਤੇਰੇ ਮੈਂ ਨਾਂ ਲਿਖਾ ਦੂੰ 4 ਕਿੱਲੇ।
ਅੱਛਾ।
ਹਾਂ।
ਉਹਨੂੰ ਕਹੇ ਪਹਿਲਾਂ ਤਾਂ ਮੈਨੂੰ ਨਾਂ ਲਿਖਿਆ, ਕਹਿੰਦੇ ਫੇਰ ਪਊਂਗਾ ਤੇਰੇ ਗੋਦ।
ਐ ਨਹੀਂ, ਮੈਨੂੰ ਕਹਿੰਦਾ ਆਪਾਂ ਤੇਰੇ ਬਾਪੂ ਜੀ ਨੂੰ ਤਾਂ ਡੱਕ ਦਾਂਗੇ ਪਰੇ।
ਸਾਲਾ ਡੱਪਣ ਦਾ ਮੈਂ ਮਾਲਕ ਹਾਂ ਘਰ ਦਾ।
ਪਤਾ ਨਹੀਂ, ਮੈਨੂੰ ਕਹਿੰਦਾ ਸੀਗਾ ਉਹ।
ਸਾਰੀ ਕਬੀਲਦਾਰੀ ਮੇਰੇ ਹੱਥ ਆ, ਮੈਂ ਸਾਲੇ ਮੇਰੇ ਨੂੰ ਬਣਾ ਦੂੰ ਸਿੱਧਾ ਜਮਾਂ ਤੱਕਲੇ ਵਰਗਾ।
ਪਹਿਲਾਂ ਮੈਨੂੰ ਕਹਿੰਦਾ ਮਿਰਚਾਂ ਨੇ ਦਾਲ ਚ ਆਏ ਆ ਉਹ ਆ।
ਅੱਛਾ।
ਹਾਂ।
ਅਜੇ ਗੰਜ ਪਰਖਦਾ ਹੈ।
ਹੋਰ।
ਖਾਣੀਆਂ ਖਾ ਲੈ ਸਾਰਾ, ਮੇਰੇ ਕੇ ਟੁਕੜਾ ਮਿਲ ਜਾਂਦਾ ਟਾਈਮ ਨਾਲ, ਉਹੀ ਬਹੁਤਾ।
ਮੈਂ ਕਿਹਾ ਮੈਂ ਦੇਣੀ ਵੀ ਨਹੀਂ ਫਿਰ ਕੱਲ ਤੋਂ ਲੱਛਣ ਕਰ ਦਾਂਗਾ।
ਖਾ ਲਈ ਕਦੇ ਕੱਲ ਤੋਂ ਪਰੌਠੇ।
ਤੂੰ ਹੀ ਭੇਜਿਆ ਬਾਪੂ ਮੈਨੂੰ, ਮੈਂ ਕਿਹੜਾ ਜਾਂਦਾ ਸੀਗਾ।
ਉਹ ਚੱਲ ਪੁੱਤ, ਜਵਾਕ ਨੂੰ ਰੋਟੀ ਫੜਾਉਂਦੀ ਐ ਸਿਆਣੇ ਬੰਦਿਆਂ ਨੂੰ ਅੱਜ ਕੱਲ੍ਹ। ਕਈ ਤਾਂ ਹੁਣ ਸਿਆਣੇ ਬੰਦਿਆਂ ਨੂੰ ਵੀ ਨਹੀਂ ਭਰਾਵਾ ਢੰਗ ਹੈਗਾ ਰੋਟੀ ਖਾਣ ਦਾ ਵੀ। ਅੱਜ ਕੱਲ੍ਹ ਲਾਦ ਨਹੀਂ ਮੰਨਦੀ, ਚੁੱਪ ਚੁੱਪ ਕਰਕੇ ਰੋਟੀ ਖਾ ਲਓ, ਜਿਹੇ ਜੀ ਰੁੱਖੀ ਮਿੱਸੀ ਮਿਲਦੀ ਆ।
ਬਾਪੂ ਬਾਹਲੇ ਲੱਛਣ ਕਰਦਾ ਬਾਪੂ।
ਢੰਗ ਘਰ ਦਾ ਹੁਆ ਹਨਾ। ਤੇ ਆਪਾਂ ਸੁਣੀਏ ਨਾ ਕੀ ਕਹਿੰਦੇ ਆ ਭਲਾ।
ਮੈਂ ਕਹਿਣਾ ਚੱਲੀਏ।
ਹੈਂ?
ਹਾਂ, ਤੂੰ ਮਾੜਾ ਜਿਹਾ ਸੁਣ ਲਈ ਕੋਲੇ ਹੋ ਕੇ।
ਚੱਲ ਰੌਲਾ ਨਾ ਪਾਈ।
ਹਾਂ,
ਹਾਂ, ਤੇਰੀ ਆਦਤ ਆ ਕਿਤੇ ਤੇ ਭਾਈ ਦਾ ਯਾਰ ਰੌਲਾ ਪਾ ਦੇ ਅੱਧੀ ਰਾਤ।
ਨਾ ਨਾ, ਰੌਲਾ ਨਹੀਂ ਮੈਂ ਪਾਉਂਦਾ ਜਮਾਂ।
ਚੱਲ।
ਤੂੰ ਆ ਨਾ ਖੜਕਾ ਦੀ ਜੁੱਤੀ ਜੀ।
ਉਹ ਨਹੀਂ ਖੜਕਾਉਂਦਾ ਭੈਣ ਦਾ ਖਸਮਾ।
ਭੁੱਕੀ ਖਾ ਲੈਣਾ ਤਾਂ ਵੀ ਨਹੀਂ ਦੱਸ
ਸਾਲਾ ਭੁੱਕੀ ਦਾ, ਭੁੱਕੀ ਲਿਆ ਕੇ ਦਿੰਨਾ ਤੂੰ ਮੈਨੂੰ।
ਉਦਣ ਮੰਗਾਈ ਨੀ ਉੱਥੋਂ?
ਆ ਮੰਗਾਈ ਫੇਰ ਕੀ ਹੋ ਗਿਆ ਜੇ ਉਹਨਾਂ ਤੋਂ ਫੜ ਕੇ ਲਿਆ ਸੀ।
ਮੈਨੂੰ ਪਤਾ, ਉਹ ਆਇਆ ਤਾਂ ਸੀਗਾ।
ਕੋਈ ਲੋੜਾ ਆ ਗਿਆ ਦੱਸ ਭੈਣ ਚੋਦਾ।
ਆ ਖੁੰਡਾ ਚੱਕਾਂਗੇ।
ਉਹਨੇ ਮੈਨੂੰ ਬੜਾ ਮਾੜਾ ਸਹਾਰਾ ਰਹਿੰਦਾ ਸੋਟੀ ਦਾ, ਹੋਰ ਤਾਂ ਕੀ ਆ, ਬੰਦਾ ਤਿਲਕ ਤੁਲਕ ਜਾਂਦਾ।
ਬਾਪੂ ਸੋਹਣੀ ਵਾਲਾ ਦਾ।
ਸੋਹਣਾ ਵਾਲਾ।
ਮੈਂ ਲੈਣਾ ਗਾ ਤਾਂ।
ਆ ਕੱਲ ਨੂੰ ਕਿਤੇ ਹੋਰ ਤੂੰ ਕੁਛ ਆਖੇਗਾ, ਸੋਹਣੇ ਦਾ ਆ।
ਚੰਗਾ, ਊਂ ਨਾ ਤੂੰ
ਆ ਜਾ, ਰੌਲਾ ਨਾ ਪਾਈ, ਨਹੀਂ ਮੈਂ ਤੇਰੇ ਮਾਰੂ ਪੇ ਪੁੰਡ ਤੇ ਖੁੰਡੇ, ਮੈਂ ਤੈਨੂੰ ਦੱਸਾਂ ਗੱਲ।
ਮੈਂ ਜਾਂਦੀ ਨੀ ਗਾ।
ਓ ਤੁਰ ਪਾ ਭੈਣ ਦੇ ਖਾ।
ਮੈਂ ਤੂੰ ਫਿਰ ਮਾਰਨ ਨੂੰ ਪੈਣਾ ਗਾ।
ਮਾਰਨ ਨੂੰ ਪੈਣਾ।
ਮੈਂ ਗੱਲ ਨਹੀਂ ਦੱਸਦਾ ਫਿਰ ਤੈਨੂੰ ਅੱਗੇ।
ਗੱਲ ਨਹੀਂ ਦੱਸਦਾ ਨਾ ਮੇਰਾ ਪੁੱਤ, ਐ ਨਹੀਂ ਕਰਦੇ ਹੁੰਦੇ।
ਫਿਰ ਸਵੇਰੇ ਘਿਓ ਦਾ ਪੀਪਾ ਲੈ।
ਹੈਂ?
ਘਿਓ ਦਾ ਪੀਪਾ।
ਲਿਆ ਦੂੰ।
ਬਸ ਠੀਕ ਹੈ।
ਤੈਨੂੰ ਸਾਰੀ ਤਾਏ ਦੀਆਂ ਬਿੜਕਾਂ ਲੈ ਕੇ ਹਾਂ, ਤੈਨੂੰ ਹਾਂ, A to Z ਤੈਨੂੰ ਮੈਂ ਆ ਕੇ।
ਆ ਤੂੰ ਮੇਰੇ ਨੂੰ ਸਾਰੀਆਂ ਪਿੜਕਾਂ ਦੱਸਿਆ ਕਰ, ਕੀ ਕਰਦਾ ਕੀ ਨਹੀਂ ਕਰਦਾ ਉਹ, ਕਿੱਥੇ ਜਾਂਦਾ। ਹਾਂ, ਇਹ ਭੈਣ ਦਾ ਯਾਰ ਹੈ ਵੀ ਠਰਕੀ ਆ ਥੋੜਾ ਜਿਹਾ।
ਤੂੰ ਮੈਨੂੰ ਐ ਕਰੀ।
ਐ ਨਹੀਂ ਪਤਾ ਇਹ ਕਿਸੇ ਤੀਵੀਂ ਨੂੰ ਨਾ ਘਰ ਖਵਾਈ ਜਾਂਦਾ ਹੋਵੇ।
ਪਤਾ ਨਹੀਂ ਮੈਨੂੰ ਐ ਤਾਂ।
ਚੌਥੇ ਕੁ ਦਿਨ ਕਹਿ ਕਹਿ ਦੂ, ਦੇ ਦੇ 5000 ਗੁਰਦਿਆਲ, ਦੇ ਦੇ 2000, ਪਤਾ ਨਹੀਂ ਕਿੱਧਰ ਰੁਪਈਏ ਜਾਂਦੇ ਆ ਯਾਰ, ਕਿੱਧਰ ਨਾ।
ਹਾਂ। ਤੂੰ ਮੈਨੂੰ ਐ ਕਰੀ, ਇੱਕ ਸਵੇਰੇ ਰਜਿਸਟਰ ਵੀ ਲਿਆ ਦੀ, ਮੈਂ ਲਿਖ ਲਿਆ ਕਰੂੰ ਗੱਲਾਂ ਉਹਦੀਆਂ।
ਰਜਿਸਟਰ ਤਾਂ ਮੇਰੇ ਕੋਲੇ ਹੈਗਾ, ਜੇ ਦੇਖ ਲੈ, ਜੇ ਚੱਲ ਜੂਗਾ ਤਾਂ।
ਉਹ ਤੂੰ ਉਹਦਾ ਪੁੱਠੀਆਂ ਗੱਲਾਂ ਲੈ ਜਾਂਦਾ।
ਤੂੰ ਵਰਕਰੇ ਤਾਂ ਖਰ ਪਾਟੇ ਜੇ ਪਏ ਆ।
ਮੈਂ ਨਹੀਂ, ਤੂੰ ਲਿਖ ਲਿਆ ਕਰ ਉਹ ਤੇ।
ਲਿਖ ਲਿਆ ਕਰ, ਮੈਂ ਤਾਂ ਪੜਿਆ ਨਹੀਂਗਾ, ਮੈਂ ਪੜਿਆ ਹੁੰਦਾ ਮੈਂ ਰਜਿਸਟਰ ਕਿਉਂ ਰੱਖਿਆ?
ਤੇ ਫਿਰ ਰਜਿਸਟਰ ਕਿਉਂ ਰੱਖਿਆ? ਬਾਪੂ ਤੂੰ ਮੈਨੂੰ ਪਤਾ ਲੁੱਚੀਆਂ ਗੱਲਾਂ ਕਰਦਾ ਗਾ।
ਉਹ ਨਹੀਂ ਕਰਦਾ ਲੁੱਚੀਆਂ ਗੱਲਾਂ।
ਹਾਂ, ਮੈਂ ਤੈਨੂੰ ਦੱਸਣੀ ਨਹੀਂ ਬਸ ਗੱਲ ਅੱਗੇ।
ਨਾ ਨਾ, ਮੇਰਾ ਪੁੱਤ ਹੀ ਨਹੀਂ ਕਰ ਦਿੰਦੇ, ਤੇਰਾ ਘਰ ਆ, ਸਾਡਾ ਕੀ ਹੈ ਦੱਸ।
ਹਾਂ, ਮੈਂ ਨੇ ਆਹ ਨਹੀਂ ਹੁਣ ਬੰਨਦਾ ਪਟਕਾ ਜਿਹਾ, ਮੈਂ ਪੱਗ ਬੰਨਿਆ ਕਰੂੰ।
ਪੱਗ ਬੰਨ ਲਿਆ ਕਰੀ।
ਹਾਂ, ਇਹ ਖੋਬਦਾ ਛੱਡਾਂ ਤੋਂ, ਤੂੰ ਟਾਇਟ ਬੰਨਤਾ ਉਦੋਂ।
ਹਾਂ, ਉਹ ਬੰਨ ਤਾਂ ਟੈਟ ਇਹ ਐਵੇਂ ਕੇਸ ਸੰਭਾਲ ਤੇ ਇੰਨੀ ਬਹੁਤ ਆ।
ਹੂੰ, ਦੂਜਾ ਵਿਆਹ ਕਰਾ ਲਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੰਮੀ ਲਿਆਓ ਬੰਨਿਆ ਕਰੂਗੀ।
ਲਿਆਵਾਂ ਇੱਕ ਹੋਰ?
ਹੂੰ, ਇੱਕ ਹੋਰ ਲਿਆ।
ਕਿਉਂ ਕੰਜਰ ਦਾ ਮੇਰਾ ਕਲਾੜੇ ਚ ਹੱਥ ਦਿੰਨਾ ਤੂੰ?
ਇਹ ਭੈੜੀ ਆ ਗਈ, ਮੈਨੂੰ ਕੁੱਟਦੀ ਹੈਗੀ ਨਾ, ਤੂੰ ਲਿਬੜ ਕੇ ਆ ਗਿਆ ਕਬੱਡੀ ਖੇਡ ਕੇ।
ਉੱਠਦੀ ਆ।
ਹੂੰ, ਅੱਜ ਮੇਰੇ ਢੂਈ 'ਚ ਉਹ ਮਾਰਿਆ ਚਿਮਟਾ।
ਥੋੜੀ ਥੋੜੀ ਜਿਹੀ ਇਹਦੀ ਮਾਲਸ਼ ਘੱਟ ਹੁੰਦੀ ਹੈ ਮੈਥੋਂ।
ਬਸ ਤੇਰਾ ਮੈਂ
ਠੰਡਾ ਨਾ ਸਰੀਰ ਫੁਰਤਾ ਕਰਦਾ ਨੀਗਾ।
ਭੁੱਕੀ ਨਾਲ ਥੋੜੀ ਹੋਰ ਖਾ ਲਿਆ ਕਰ।
ਮੈਂ ਤਾਂ ਇਹ ਹੋਰ ਆਦਾ, ਇੱਕ ਨੂੰ ਤਿੰਨ ਚੁੰਡੀ ਜੀ ਗੋਲੀ ਆਉਂਦੀ ਹੁੰਦੀ ਆ, ਜੇ ਤੂੰ ਮੈਨੂੰ ਡਾਕਟਰ ਤੋਂ ਲਿਆ ਦੇ, ਤੈਨੂੰ 3 ਦਿਨਾਂ ਚ ਤੇਰੀ ਮੰਮੀ ਦਾ ਰਿਜ਼ਲਟ ਦਾ ਪਤਾ ਲੱਗ ਜੂ ਵੀ ਕਿਵੇਂ ਆ।
ਹੂੰ, ਹੂੰ। ਕਿ ਉਹ ਕਿਹੜੀ ਤਿੰਨ ਕੁੰਜੀ ਜੀ?
ਤੂੰ ਡਾਕਟਰ ਨੂੰ ਕਹਿ ਕੇ ਮੇਰੇ ਬਾਪੂ ਨੂੰ ਮੰਗਾਈ, ਤਿੰਨ ਕੁੰਜੀ ਦੀ ਗੋਲੀ ਦੇ ਦੇ।
ਨਾ ਦੱਸ।
ਨਾ ਨੀ ਨਾ ਭੈਣ ਦਾ ਯਾਰ, ਮੈਂ ਕਹਿੰਦੀ 17 ਪੜਿਆਂਗਾ ਨਾ ਨੂੰ।
ਫਿਰ ਐਂ ਡਾਕਟਰ ਕਹੂਗਾ ਕਿਹੜੀ ਤਿੰਨ ਕੁੰਜੀਆਂ ਬਾਹਲੀਆਂ ਹੋਣੀਆਂ ਉਹਦੇ ਕੋਲ।
ਨਾ ਨਾ, ਤੂੰ ਕਹੇ ਦੀ।
ਊਂ ਨਾ ਟੱਟੀਆਂ ਦੀਆਂ ਗੋਲੀਆਂ ਫੜਾ ਦੇ।
ਉਹ ਟੱਟੀਆਂ ਦੀਆਂ ਨੀ, ਤਿੰਨ ਕੁੰਜੀ ਜੀ ਹੁੰਦੀ ਆ।
ਹਾਂ, ਆ ਜਾ ਫਿਰ, ਹੁਣ ਇਹਨੂੰ ਪਤਾ ਭੱਜ ਜੇ।
ਤੇ ਐਂ ਕਰੀ, ਅਧੀਆ ਲਿਆ ਦੀ ਮੈਨੂੰ ਸ਼ਰਾਬ ਦਾ।
ਹਾਂ
ਇੱਕ ਤਾਂ ਅਧੀਆ ਸ਼ਰਾਬ ਦਾ ਹੋਵੇ, ਦੋ ਹੁਣ ਤਿੰਨ ਚੁੰਡੀਆਂ ਜੀਆਂ, ਤੇ ਘੱਟੋ ਘੱਟ ਅੱਧੀ ਪੁੜੀ ਖਾਧੀ ਹੋਵੇ ਭੁੱਖੀ ਦੀ, ਫੇਰ ਦੇਖੇ ਦੀ ਮਾਂ ਦੀ ਪੈਂਦੇ ਰੜਾਟ।
ਹਾਂ, ਮੈਂ ਨੀ ਬਾਪੂ ਹੱਥ ਲਾਉਂਦਾ ਸ਼ਰਾਬ ਨੂੰ, ਮੈਂ ਤਾਂ ਕਬੱਡੀ ਖੇਡਦਾ।
ਹਾਂ, ਤੂੰ ਤਾਂ ਨਾ ਲਈ, ਮੈਂ ਪੀ ਲੂੰ।
ਮੈਂ ਹੱਥ ਹੀ ਨਹੀਂ ਲਾਉਂਦਾ।
ਚੱਲ ਤੂੰ ਰੌਲਾ ਨਾ ਪਾ ਯਾਰ, ਤੂੰ ਨਹੀਂ ਬਿੜਕ ਲੈ ਕੀ ਕਹਿੰਦੀ।
ਹੂੰ, ਮੈਨੂੰ ਐ ਹੌਲੀ ਆ, ਮੱਗਰ ਜਿਹਾ ਭੱਜ ਨਾ ਜਾਵੇ।
ਭੱਜਣ ਨੂੰ ਤਾਂ ਕੀ ਦੱਸ, ਉਹ ਚੋਰ ਤਾਂ।
ਖੁੰਡਾ ਮਾਰੀ ਚੰਗਾ ਜੋੜਾਂ ਚ ਤੇ ਭੱਜਣ ਲੱਗਿਆ, ਘੇਰ ਲਈ ਅੱਜ।
ਹਾਂ, ਅੱਜ ਆਪਾਂ ਘੇਰ ਕੇ ਕੀ ਕਰਨਾ, ਆਪਾਂ ਤੜਕੇ ਉਹਨੂੰ ਕਹਿ ਦਿਆਂਗੇ ਕੈਲੇ ਨੂੰ ਵੀ ਭਰਾਵਾ ਤੁਹਾਡੇ ਮੱਘਰ ਨੂੰ ਸਮਝਾ ਲਾ, ਸਾਡਾ ਕਿਉਂ ਘਰ ਪੜਦਾ।
ਹਾਂ ਹੂੰ, ਹੂੰ। ਉਂਗਲਾਂ ਲਾਉਂਦਾ ਤੂੰ?
ਉਂਗਲਾਂ ਹੀ ਲਾਉਂਦਾ, ਹੋਰ ਕੀ ਕਰਦਾ, ਅੱਧੀ ਰਾਤ ਕੀ ਇੱਥੇ ਲੈਣ ਆਇਆਗਾ।
ਬਾਪੂ ਮੈਂ ਕਹਿੰਦਾ ਸਰਵਿਸ ਕਰਾਂ।
ਸਰਵਿਸ ਕਾਹਨੂੰ ਕਰਨੀ, ਉਹ ਭੈਣ ਦਾ ਖਸਮਾ ਇਲਜ਼ਾਮ ਗਲ ਪੈ ਜੂਗਾ।
ਕੁਛ ਨਹੀਂ ਹੁੰਦਾ। ਮੈਂ ਫੜ ਕੇ ਐਂ ਟੈਂਕੀ ਲਾ ਲੂੰਗਾ, ਤੂੰ ਅੱਗੋਂ ਢਾਹ ਲਈ।
ਉਹ ਕੈਂਚੀ ਉਹ ਢਾਹ ਤਾਂ ਲੱਗੇ, ਰੁਪਈਏ ਲੱਗਣਗੇ ਪ੍ਰਾਹੁਣਿਆਂ ਉੱਤੇ, ਜੇ ਅਗਲਿਆਂ ਨੇ ਦਾਅਵਾ ਕਰਤਾ ਫੇਰ ਤੇ ਐਂ ਥਾਣਿਆਂ 'ਚ ਰੁਪਈਏ ਦੇਣੇ ਆ ਜੇ ਵਾਧੂ ਆ ਤਾਂ।
ਕੁਛ ਨੀ, ਤੂੰ ਲਾ, ਵਾਧੂ ਪੈਸੇ ਆ, ਵਾਧੂ ਪੈਸੇ ਆ ਤੇਰੇ ਕੋਲ। ਹਾਂ, ਪਤਾ ਮੈਨੂੰ। ਹੂੰ, ਉਦਣ ਬੈਂਕ ਚ ਲਿਆਇਆ ਕਢਾ ਕੇ ਤੂੰ।
ਉਹ ਐਂ ਤਾਂ ਉਹ ਤਾਂ ਮੈਂ ਪਿਲਸਣ ਲਿਆ ਸੀ ਪੁੱਤ, ਉਹ 1700 ਆਇਆ ਐਤਕੀ ਭੈਣ ਦੇ ਖਸਮ।
ਪੈਨਸ਼ਨ ਕਿੰਨੀ ਆਈ ਹੈ? ਫਿਰ ਦੇ ਬਾਪੂ 500 ਦਾ ਦੇ ਦੇ ਮੈਨੂੰ।
ਉਹ ਦੇਖੀ ਉਹ ਠੁੱਡਾ ਨਾ ਖਾ ਜਾਵਾਂ ਕਿਤੇ।
500 ਦੇ ਦੇ ਮੈਨੂੰ।
ਉਹ ਲੈ ਲਈ ਪ੍ਰਾਹੁਣਿਆਂ ਤੜਕੇ।
ਸਵੇਰੇ ਤੇ ਪੱਕਾ।
ਆਹੋ, 500 ਨਾਲ ਤੂੰ ਦੱਸ।
ਠੀਕ ਆ, ਹੁਣ ਮੁੱਕਰੀ ਨਾ ਨਾਲੇ।
ਬੋਚ ਕੇ ਓਏ ਮਾੜਾ ਜਿਹਾ, ਇੱਕ ਤਾਂ ਚਿੱਕੜ ਹੀ ਬਾਹਲਾ ਕਰ ਦਿੰਦਾ ਕੰਜਰ ਦੇ ਵਿਚਾਲੇ।
ਨਹੀਂ ਤੇ ਮੇਰੀ ਜੇ ਤੂੰ ਮੁੱਕਰਿਆ ਨਾ, ਮੈਂ ਬੇਬੇ ਨੂੰ, ਮੈਂ ਮੰਮੀ ਨੂੰ ਦੱਸੂਗਾ ਵੀ।
ਓਏ। ਤੇ ਪਹਿਲਾਂ ਤੈਨੂੰ ਕਦੇ ਮੈਂ ਦਿੱਤੇ ਨਹੀਂ ਪੈਸੇ?
ਨਾ, ਮੈਂ ਮੰਮੀ ਨੂੰ ਦੱਸੂ ਵੀ ਕਹਿੰਦਾ ਦੂਜੀ ਤੀਵੀਂ ਲਿਆਊਂਗਾ।
ਨਾ, ਤੈਨੂੰ ਪਹਿਲਾਂ ਕਦੇ ਪੈਸੇ ਦਿੱਤੇ ਨਹੀਂ?
ਹਾਂ, ਫਿਰ ਦੇ ਦੇ।
ਤੇ ਫੇਰ ਮੈਂ ਤੜਕੇ ਦੇ ਦੂੰਗਾ, ਕਿੱਡੀ ਕੁ ਗੱਲ ਹੈ ਫਿਰ।
ਹੁਣ ਮਾੜਾ ਜਿਹਾ ਖੜਕਾ ਨਾ ਕਰੀਂ।
ਇੱਥੇ ਬਰਾਂਡੇ 'ਚ ਹੀ ਬੈਠੇ ਰਹੋਗੇ?
ਹਾਂ, ਇੱਥੇ ਮੱਝਾਂ ਵਾਲੇ 'ਚ।
ਅੱਛਾ।
ਹਾਂ, ਟਰੈਕਟਰ ਦੇ ਪਰਾਂ ਨਹੀਂ ਨਾ ਦੇਖੀਏ।
ਆਇਆ ਦੇਖ ਕੇ।
ਆ ਜਾ। ਖੜਕਾ ਕਿਉਂ ਕਰਦਾ?
ਉਹ ਨਹੀਂ ਕਰਦਾ, ਤੂੰ ਕਿਉਂ ਬੋਲੀ ਜਾਂਦਾ?
ਹਾਂ, ਬੈਠੀ ਆ।
ਕੰਜਰ ਦਾ ਕੁੜੀ ਫਿਰ ਚੰਗੀ ਹੋਵੇ, ਹੈਂ?
ਚੰਗੀ ਆ ਮਕੰਦ, ਚੰਗੀ ਆ।
ਹਾਂ।
ਮਕੰਦ, ਵੇਲਾ ਬਾਹਲਾ ਹੋ ਗਿਆ, ਮੈਨੂੰ ਹੁਣ ਜਾਣ ਦੇ ਯਾਰ।
ਨਾ ਨਾ, ਬਹਿ ਜਾ, ਹੁਣ ਕੀ ਕਰੇਂਗਾ ਯਾਰ ਤੂੰ?
ਓਏ ਯਾਰ, ਬਾਹਲਾ ਬਕੇਲਾ ਹੋ ਗਿਆ, ਮੇਰੀ ਗੱਲ ਸੁਣ।
ਹਾਂ।
ਆਪਾਂ ਐਂ ਕਰਦੇ ਆਂ।
ਕੀ?
ਖੇਤ ਬੰਦੇ ਮੰਗਾ ਲੈ, ਬਣਾ ਲੈ, ਉਹਨਾਂ ਨੂੰ ਬੁਲਾ ਲੈਣਾ ਮੈਂ ਖੇਤ।
ਖੇਤ ਮਤਲਬ ਦੇਖਾ ਦਿਖਾਈ ਕਰਨੀ?
ਦੇਖਾ ਦਿਖਾਈ।
ਮੋਟਰ ਤੇ।
ਉਹਦਾ ਭਰਾ ਹੈਗਾ ਕੁੜੀ ਦਾ।
ਹਾਂ, ਇਹ ਵੀ ਗੱਲ।
ਉਹਦੇ ਨਾਲ ਗੱਲ ਕਰ ਲੂੰ।
ਮੋਟਰ ਤੇ ਮਤਲਬ ਦੇਖਾ
ਉਹਨੂੰ ਮੋਟਰ ਤੇ ਬੁਲਾ ਲੂੰ।
ਇਹ ਵੀ ਗੱਲ ਠੀਕ ਹੈ।
ਹਾਂ।
ਫਿਰ ਉਹ ਐ ਨਾ ਕੋਈ ਐਸਾ ਨਹੀਂ ਕਹਿੰਦੇ ਵੀ ਇਹ ਬਜ਼ੁਰਗ ਹੈ।
ਬੁਲਾ ਕੇ, ਨਹੀਂ, ਨਹੀਂ, ਐਂ ਕਿਉਂ?
ਉਮਰ ਤਾਂ ਦੇਖ ਹੋ ਰਹੀ ਹੈ 60, 65 ਹੈ।
ਮੇਰੀ ਗੱਲ ਸੁਣ।
ਹਾਂ।
ਤੂੰ ਆਕੜ ਕੇ ਤੁਰੀਂ ਯਾਰ।
ਹਾਂ, ਮੈਂ ਪੈਂਟ ਸ਼ਰਟ ਪਾ ਲੂੰ।
ਪੈਂਟ ਸ਼ਰਟ ਪਾ ਲਈ, ਆਹ ਲੱਤ ਜਿਹੜੀ ਹੈ, ਇੱਕ ਸਿੱਧਾ ਤੁਰੀਂ।
ਹਾਂ। ਉਹ ਲੰਗ ਸਾਰਾ ਹੈਗਾ ਮੇਰੇ
ਓਏ ਯਾਰ, ਤੂੰ ਥੋੜਾ ਮੋਟਾ ਤਾਂ ਸਿੱਧਾ ਤੁਰ ਹੀ ਸਕਦਾ ਹੈ।
ਥੋੜਾ ਮੈਂ ਹੋਰੂ ਕਰੂੰ, ਮੈਂ ਕੁਰਸੀ ਤੇ ਬੈਠਾ ਰਹੂੰ, ਉੱਠਦਾ ਹੀ ਨਹੀਂ।
ਹਾਂ, ਐਂ ਕਰੀਂ।
ਉਹਨਾਂ ਨੂੰ ਕੀ ਪਤਾ?
ਹਾਂ।
ਵੀ ਇਹਦੇ ਚ ਲੰਗ ਹੈ।
ਹਾਂ, ਐਂ ਕਰੀਂ। ਤੇ ਮੈਂ ਨਾ, ਤੇ ਐਂ ਕਰੂੰ।
ਹਾਂ। ਹਾਂ।
ਮੁੰਡੇ ਨੂੰ ਬੁਲਾ ਲੂੰਗਾ।
ਹਾਂ।
ਤੇ ਤੂੰ ਬਸ ਕੱਲਾ ਕੁਰਸੀ ਤੇ ਬੈਠਾ ਰਹੀਂ।
ਨਾ, ਨਾ।
ਖੇਤ ਕੁਰਸੀ ਲੈ ਚੱਲਾਂਗੇ।
ਖੇਤ, ਖੇਤ।
ਲੈ ਚੱਲਾਂਗੇ ਆਪਾਂ।
ਪਈਆਂ ਮੋਟਰ ਤੇ।
ਪਈਆਂ?
ਪਈਆਂ, ਬੈਂਚ ਪਿਆ।
ਹਾਂ।
ਉੱਥੇ।
ਅੱਛਾ।
ਹਾਂ।
ਬਸ ਫਿਰ ਆਪਾਂ ਉੱਥੇ ਉਹਦੇ ਭਰਾ ਨੂੰ ਬੁਲਾ ਕੇ ਤੇ ਲੈ ਚੱਲਾਂਗੇ ਆਪਾਂ।
ਹਾਂ। ਠਾਕ ਹੋ ਜੂ।
ਹਾਂ, ਤੈਨੂੰ ਦਿਖਾ ਦੂੰਗਾ ਮੈਂ।
ਫਿਰ ਕੋਈ ਰਸਗੁੱਲੇ ਤਾਂ ਨਹੀਂ ਲਿਆਉਣੇ ਪੈਂਦੇ ਉਹ?
ਨੋ, ਭੁਜੀਆ ਨਾਲ ਹੀ ਸਾਰ ਲਾਂਗੇ।
ਭੁਜੀਆ ਹੈ?
ਉਹ ਕੁਛ
ਤੇ ਕੋਈ ਬਿਸਕੁਟ ਜੇ।
ਭੁਜੀਆ ਤੇ ਚਾਹ ਨਾਲ ਸਾਰ ਲਾਂਗੇ।
ਕਿਤੇ ਐਂ ਨਾ ਕਹਿਣ ਵੀ ਖਵਾਇਆ ਨਹੀਂ ਕੁਛ।
ਓਏ ਨਹੀਂ ਕਹਿੰਦੇ।
ਇੱਕ ਬਰਫੀ ਦਾ ਡੱਬਾ ਲਿਆਵਾਂਗੇ, ਕੀ ਗੱਲ ਹੈ ਕੋਈ ਯਾਰ।
ਚੱਲ ਲੈ ਆਵਾਂਗੇ।
200-300 ਲੱਗ ਜੂ ਫਿਰ, ਹੋਰ ਕੀ ਹੈ।
ਹਾਂ, ਦੋ ਲਿਆਈਂ ਫਿਰ।
ਦੋ?
ਹਾਂ।
ਦੋ ਕਿਵੇਂ?
ਫਿਰ ਇੱਕ ਮੇਰੇ ਵਾਸਤੇ ਲੈ ਆਈਂ।
ਤੇਰੇ ਕਿਵੇਂ ਪੈਂਦਾ ਯਾਰ, ਉਹ ਤਾਂ ਹੋਏ ਤੋਂ ਬਾਅਦ ਦਿੰਦੇ ਹੁੰਦੇ ਆ।
ਤੇ ਫੇਰ ਕੀ ਹੈ ਜੇ ਮੈਨੂੰ ਦੇ ਦੇਂਗਾ ਯਾਰ?
ਜੇ ਉਹ ਪਸੰਦ ਨਾ ਕਰਕੇ ਫੇਰ?
ਓਏ ਯਾਰ।
ਨਾ ਮਕੰਦ, ਪਾਣੀ ਤਾਂ ਮੈਂ ਬਾਹਰ ਦਿੰਦਾ।
ਭਾਈ ਦਾ ਜਗਾ
ਤੇਰੀ ਉਹ ਜੈ ਨਾ ਭੈਣ ਨੂੰ
ਉਹ ਤੇਰੀ ਨੂੰ। ਭਾਈ, ਗੱਲ ਤਾਂ ਸੁਣ।
ਮਾਰੀਂ ਨਾ ਯਾਰ, ਮੁੰਡਾ ਦੇ ਵਾਲੇ ਯਾਰ, ਉਹ ਤਾਂ ਗੱਲਾਂ ਕਰੀ ਜਾਂਦੇ ਹੂੰ।
ਕਿਵੇਂ?
ਅੱਧੀ ਰਾਤ ਕੀ ਲੈਣ ਆਇਆ ਹੈ ਆਪਣੇ ਘਰੇ?
ਇਹ ਤਾਂ ਬਈ ਜਰਦਾ ਲਾਉਣ ਆਇਆ ਸੀ।
ਜਰਦਾ ਲਾਉਣ ਆਇਆ।
ਜਰਦਾ, ਜਰਦਾ।
ਮੈਂ ਤਾਂ ਜਰਦਾ ਲਾਉਣਾ।
ਜਰਦਾ ਤੂੰ ਦੁਕਾਨ ਤੋਂ ਲਿਆ ਫਿਰ।
ਦੁਕਾਨਾਂ ਬੰਦ ਸੀ ਗੁਰਦੱਲੇ।
ਜਰਦੇ ਨੂੰ ਤੂੰ ਪ੍ਰੇਮੀ ਆ ਵੀ ਜਰਦਾ ਵੇਚਦਾ।
ਨਾ ਊਂ ਮਤਲੀ ਖਾ ਜਾਏਗਾ ਤੂੰ ਦੀ।
ਮੈਨੂੰ 10 ਮਿੰਟ ਹੋ ਗਏ ਸੁਣ ਕੇ ਬਿੜਕਾਂ ਲਈ ਜਾਂਦਾ, ਮੈਂ ਦੱਸਾਂ ਗੱਲ।
ਉਹ ਨਹੀਂ, ਨਹੀਂ।
ਤੂੰ ਸਾਡਾ ਊਂ ਨਾ ਘਰ ਪੱਟਦੀ ਹੋ।
ਉਹ ਨਹੀਂ ਪੱਟਦਾ, ਮੈਂ ਤਾਂ ਜੀ ਚੌੜ, ਆਪਾਂ ਤਾਂ ਚੌੜ ਕਰੀ ਜਾਂਦੇ, ਗੱਲਾਂ ਮਾਰੀ ਜਾਂਦੇ।
ਕੀ ਮਤਲਬ ਤੇਰਾ ਸਾਡਾ ਇੱਥੇ ਘਰ ਰਾਤ ਘਰੇ ਆਉਂਦਾ?
ਓਏ ਬਈ ਮੈਂ
ਇਹ ਤਾਂ ਜਰਦੇ ਦੀ ਚੁੰਡੀ ਤੇ ਆ ਗਿਆ।
ਕੀ ਯਾਰ ਮਕਾਨ ਦੇ ਉਸ ਅੱਧੀ ਰਾਤ ਯਾਰ ਬੁਲਾ ਰੱਖੇ ਤੇ ਘਰੇ।
ਤੂੰ ਭੈਣ ਚੋਦਾ ਬਿੜਕਾਂ ਤੇ ਹੁੰਦਾ ਜਦੋਂ।
ਬਿੜਕਾਂ ਤੇ ਹੁੰਨਾ ਮੈਂ ਬਾਹਰ, ਮੈਂ ਪਿਸ਼ਾਬ ਕਰਨ ਆਇਆ ਸੀ, ਮੈਂ ਬਾਜ ਸੁਣ ਕੇ ਆਇਆ ਤੁਹਾਡੀ। ਮੈਂ ਕਿਹਾ ਕਿਹੜਾ ਬੋਲੀ ਜਾਂਦਾ, ਮੈਂ ਤਾਂ ਆਖਿਆ ਕਿਤੇ ਮਕੰਦ ਦੇ ਦਿਮਾਗ ਤੇ ਟੈਨਸ਼ਨ ਹੋ ਗਈ, ਇਕੱਲਾ ਹੀ ਬੋਲੀ ਜਾਂਦਾ।
ਚਲੋ ਹੋ ਗਈ ਨਾਲੇ ਹੋਰ।
ਮੇਰੀ ਗੱਲ ਸੁਣ।
ਤਾਂ ਲਿਆ ਜੀ ਆ ਗਿਆ, ਚੱਲ ਕੀ ਗੱਲ।
ਆ ਲਿਆ ਜੀ ਦਾ।
ਤਾਂ ਕਦੋਂ ਕਦਾ ਫਿਰਦਾ।
ਮੈਨੂੰ ਵੀ ਪਤਾ।
ਮੈਂ ਸਾਰਾ ਬਾਈ ਸੁਣ ਲਿਆ ਤੁਹਾਡਾ।
ਗਿਆ ਗਿਆ, ਸਾਰਾ ਪਤਾ।
ਸਾਰਾ ਸੁਣ ਲਿਆ ਤੁਹਾਡਾ।
ਕੀ ਸੁਣ ਲਿਆ ਤੂੰ?
ਆਹੋ, ਜਿਹੜੀਆਂ ਬਹਿਬਤਾਂ ਤੇ ਤੂੰ ਲੱਗਿਆ ਨਾ।
ਹਾਂ।
ਤੂੰ ਰਹਿਣ ਦੇ।
ਫਿਰ ਮੈਂ ਤਾਂ ਲੱਗੂ ਲੈ, ਜਿਹੜਾ ਕੁਛ ਹੁੰਦਾ ਕਰ ਲੋ।
ਕਰ ਲੋ ਸਾਲਾ ਕਰਦਾ। ਐਸ ਉਮਰੇ ਤੂੰ ਸੋਹਣਾ ਲੱਗਦਾਗਾ।
ਚੱਲ ਜੀ ਮਕੰਦ, ਮੈਂ ਚੱਲਿਆ ਯਾਰ।
ਹਾਂ, ਹਾਂ, ਹੁਣ ਤਾਂ ਵਗ ਜਾ।
ਟੱਪ ਜਾ ਇਹਨਾਂ ਕੋਲੇ ਪਤਾ।
ਹਾਂ, ਹੁਣ ਤਾਂ ਪੱਟਤਾ ਘਰ ਬਸ।
ਕਾਹਦਾ ਪੱਟਤਾ?
ਨਹੀਂ, ਗੁਰਦਿਆਲੇ ਯਾਰ, ਇਹ ਤਾਂ ਗੱਲਾਂ ਕਰੀ ਜਾਂਦੇ ਸੀ।
ਆਏਂ ਕਰੀਂ। ਨਹੀਂ, ਆਏਂ ਕਰੀਂ, ਇੱਕ ਦੋ ਹੋਰ ਪੱਟ ਦੀਂ ਜਾ ਕੇ ਜਗ੍ਹਾ।
ਉਹ ਨਹੀਂ, ਨਹੀਂ, ਨਹੀਂ। ਆ ਕਿਵੇਂ
ਯਾਰ ਸਾਲਿਆ, ਇਹ ਤਾਂ ਊਂ ਮਛਲੀ ਗੱਲਾਂ ਕਰਦਾ।
ਆ ਕਿਵੇਂ ਕਬੱਡੀ ਖੇਡੀ ਜਾਂਦਾ?
ਇਹਨੂੰ ਆਦਤ ਹੈ।
ਆਦਤ ਇਹਨੂੰ ਘਰ ਪੱਟਣ ਦੀ ਬਾਈ।
ਉਹ ਨਾ, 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 ਕੋਈ ਗੱਲ ਨਹੀਂ, ਇਹ ਤਾਂ ਊਂ ਗੱਲ ਕਰੀ।
ਪੱਟਣ ਦੀ
ਗੱਲ ਖੇਤ ਦੀ ਗੱਲ ਕਰੀ ਸੀ।
ਖੇਤ ਦੀ ਗੱਲ
ਕਰੀ। ਓਏ ਭੈਣ ਚੋਦਾ, ਇਹ ਤੇ ਨਾ ਠੱਗੀ ਮਰਵਾ ਦੂਗਾ।
ਕਾਹਦੀ ਠੱਗੀ?
ਲੈ ਕੇ ਰੁਪਈਏ, ਮੈਂ ਦੱਸਾਂ ਗੱਲਾਂ।
ਉਹ ਚੱਲ ਠੀਕ ਆ।
ਤੈਨੂੰ ਮੈਂ ਕਿਹਾ ਤਾਂ ਸੀਗਾ ਮੈਨੂੰ ਨਾ ਵੜਿਆ ਕਰ ਘਰੇ।
ਮੈਂ ਕਦੋਂ ਵਾੜਿਆ ਇਹਨੂੰ ਯਾਰ?
ਇਹ ਘਰ ਪੱਟੂਗਾ।
ਇਹਨੂੰ ਤਾਂ ਪਤਾ ਤੇਰਾ ਕੋਈ ਮੂੰਹ ਨਹੀਂ ਲਾਉਂਦਾ ਗਾ ਜਿਹੜੇ ਤੂੰ ਇੱਥੇ।
ਯਾਰ।
ਮੈਨੂੰ ਲੱਗਦਾ ਕਹਿੰਦਾ ਉਹ ਆਇਆ ਜਨਾਨੀ ਚੱਟਣ ਵਾਲੀ।
ਹਾਂ।
ਉਹ ਤਾਂ
ਤੂੰ ਹੋਰ ਹੀ ਕਿਤੇ।
ਸਾਰੀਆਂ ਗੱਲਾਂ ਸੁਣਦੀਆਂ ਮੇਰਾ ਸਾਲਿਆ।
ਹਾਂ ਬਾਪੂ।
ਤੈਨੂੰ
ਆ ਘਰ ਵਗ ਜਾ ਤੂੰ ਬਾਈ, ਹੱਥ ਬਣਾ ਲਾ ਸਾਥੋਂ।
ਮਕੰਦ।
ਵਗ ਜਾ।
ਹਾਂ, ਤੜਕੇ ਤੜਕੇ ਮਿਲਾਂਗੇ।
ਹਾਂ, ਹਾਂ, ਮਿਲਾਂਗੇ।
ਹਾਂ।
ਹੈਂ?
ਇਹ ਭੂਆ ਦਾ ਪੋਤਾ ਨਾ।
ਚੰਗਾ ਪੁੱਤ ਤੇ।
ਜਾ, ਜਾ।
ਕਬੱਡੀ ਖੇਡਦਾ ਤੋਤੇ ਹੋਏ।
ਟੱਪ ਜਾ ਭੈਣ।
ਓਏ ਵਗ ਜਾ ਬੇ।
ਓ ਬਈ, ਠੰਡਾ ਠੰਡਾ ਹੋ ਬਈ, ਬਹਿ ਜਾ ਜਰਾ।
ਮੈਂ ਮੌਰਾਂ ਚ ਮਾਰੂ ਤਿੰਨ ਖੁੰਡੇ।
ਅਰੇ ਬਹਿ ਜਾ, ਰੌਲਾ ਅੱਧੀ ਰਾਤ।
ਬਹਿ ਜਾ ਨਾਲੇ।
ਬਾਪੂ, ਹਾਂ, ਮੈਂ ਸਵੇਰੇ ਸਹਿਰੀ ਲਿਆਵਾਂ।
ਸਵੇਰੇ?
ਕਾਹਦੇ ਸਹਿਰੇ ਹੋਏ? ਤੇ ਵਿਆਹ ਕਰਤਾ ਬਈ ਇਹਦਾ।
ਸਰਦੂਲਗੜ੍ਹ।
ਹੈਂ?
ਇਹਦਾ ਮੰਗਣਾ ਕਰਤਾ।
ਨਾ, ਹਜੇ ਤੂੰ ਮੰਗਣੇ ਪੁੱਛਦਾ ਓਏ।
ਕਿਵੇਂ?
ਕਿਵੇਂ ਨਾਲੇ?
ਯਾਰ, ਇਹ ਕਹਿੰਦਾ ਸਹਿਰੇ ਲਿਆਉਣੇ ਆ, ਪਤਾ।
ਤੂੰ ਆਪ ਤਾਂ ਕਹੀ ਜਾਂਦਾ ਸੀ ਵਿਆਹ ਕਰਾਉਣਾ।
ਮੈਂ ਕਦੋਂ ਕਿਹਾ?
ਮੈਂ ਬੋਲੀਆਂ ਪਾਉਂਦਾ।
ਓਏ, ਉਹ ਤਾਂ ਗਾਹਾਂ ਸੀ ਕਿਸੇ ਦਾ ਯਾਰ, ਮੈਂ ਥੋੜ੍ਹੀ ਕਰਾਉਣਾ ਕੰਜਰਾ, ਤੂੰ ਸਿਆਣਾ ਚੰਗਾ ਲੱਗੂ ਮੈਂ ਵਿਆਹ ਕਰਾਉਂਦਾ।
ਐ ਨਹੀਂ ਤਾਂ ਮੁੱਕਰਦਾ ਹੈਗਾ ਤੂੰ।
ਕਾਹਦਾ ਮੁੱਕਰਦਾ?
ਅਸੀਂ ਆਪ ਸੁਣੀ ਆ ਮੈਂ ਤੇ ਬਾਪੂ ਨੇ।
ਇਹਦਾ ਜ਼ਿਆਦਾ ਕਿੰਨਾ ਕੁ ਚਿਰ ਹੋਇਆ ਦਿੱਤੀ ਸ਼ੇਰਬਾਨ ਤੈਨੂੰ ਮੈਂ ਬਰੁੰਡੇ ਦਵਾਉਂ ਦੁਕਾਨ ਤੋਂ।
ਸਾਨੂੰ 20 ਮਿੰਟ ਹੋ ਗਏ। ਮੈਂ ਨਹੀਂ ਦੱਸਿਆ, ਬਾਪੂ ਆਪੇ ਹੀ ਖੜਾ ਸੀਗਾ ਇੱਥੇ।
ਅੱਛਾ।
ਹਾਂ।
ਮਕਾਨ ਦੇ ਵੇਖੋ, ਮੈਂ ਤੈਨੂੰ ਦੱਸਾਂ ਗੱਲ।
ਹਾਂ।
ਤੂੰ ਆ ਮੇਰਾ ਵੱਡਾ ਭਰਾ।
ਹਾਂ।
ਸਾਰੀ ਮੈਂ ਗੱਲਬਾਤ ਸੁਣ ਲਈ।
ਅੱਛਾ।
ਤੂੰ ਦੋ ਰੋਟੀਆਂ ਖਾ ਲਿਆ ਤਾਂ ਤੇਰਾ ਆਰਾਮ ਕਰ ਲਿਆ ਕਰ।
ਮੈਂ ਤਾਂ ਰਾਮ ਰਾਮ ਹੀ ਹਾਂ
ਤੂੰ ਰਹਿਣ ਦੇ ਵਿਆਹਾਂ ਨੂੰ ਤੇ ਬਸ ਮੁੰਡੇ ਨੂੰ ਵਿਆਹ ਲਈਏ, ਇੰਨਾ ਹੀ ਬਹੁਤ ਆ।
ਐ ਕੋਡਾ ਰੋਟੀਆਂ ਉਹ ਠੰਡੀਆਂ ਦੇ ਗਏ, ਕਦੇ ਚਾਹ ਦੇ ਉਹ ਵੀ 2 ਦਿਨਾਂ ਦੀ ਬਿੱਤੀ।
ਨਾ ਤੇਰੇ ਹੱਥ ਟੁੱਟੇ ਯਾਰ, ਤੂੰ ਕਰ ਲਿਆ ਕਰ ਤੱਤੀਆਂ।
ਜੇ ਫਿਰ ਮੈਂ ਤੱਤੀਆਂ ਕਰਨੀਆਂ ਤੇ ਫਿਰ ਮਤਲਬ ਮੈਂ ਤਾਂ ਵਿਆਹ ਹੈ, ਕੀ ਫਾਇਦਾ ਮੈਨੂੰ ਤਾਂ?
ਹਾਂ। ਵਿਆਹਾਂ 'ਚ ਫਾਇਦਾ ਤੈਨੂੰ ਗਾਹਾਂ ਦੀ।
4 ਕਿੱਲੇ ਵਾਹਣਾ ਮੱਲੋ ਮੱਲੀ ਹੋ ਜੂ।
ਬਾਪੂ ਗੱਪ ਮਾਰਦਾ।
4 ਕਿੱਲੇ ਸਿਰ ਤੇ ਚੱਕ ਕੇ ਲੈ ਜਾ ਫਿਰ।
ਫਿਰ ਨੰਗਾ ਮਲੰਗਾ ਮੈਂ ਨਾਲੇ ਜਵਾਕ ਜੱਲਾ ਜੰਮ ਸਿੱਟਾ ਗਾਹਾਂ।
ਨਾ ਫਿਰ ਅਸੀਂ ਕੋਡੇ ਹੋ ਜਾਂਦੇ ਤੇਰੇ ਅੱਗੇ। ਆਹ ਕੱਚ ਰਹਿ ਗਈ ਹੋਰ ਤਾਂ ਬਸ। ਹਾਂ, ਵਿਆਹਾਂ ਦਾ।
ਓਏ ਹੈਦਰ ਕੀ ਕੰਜਰ ਜਾ।
ਹਾਂ ਹਾਂ।
ਉਹ ਨਾ ਛੇੜੋ ਇਹਨੂੰ।
ਉਹ ਆ ਭੇਡ ਮਾਰ ਕੇ ਬਾਪੂ ਇਹਨੇ ਬਣਾਈ ਆ।
ਓਏ ਇਹ ਤਾਂ ਉਹ ਹੈ।
ਓਏ ਇਹ ਤਾਂ ਉਹ ਆ ਯਾਰ।
ਮੋਟੀ ਉਹਨੇ ਲੱਗੀ ਹੈ।
ਮੋਟੀ ਉਹਨੇ ਭੇਡ ਮਾਰੀ ਆ।
ਇਹ ਪਹਿਲਾਂ ਰੱਖਦਾ ਸੀ ਨਾ ਭੇਡਾਂ।
ਭੇਡ ਮਾਰ ਕੇ ਬਣਾਈ
ਹਾਂ, ਉਹ ਫਿਰ ਉਹਨਾਂ ਨੇ ਲਾ ਲੈਂਦਾ ਸੀ, ਉਹੀ ਇਹਨੂੰ ਸੁਭਾਅ ਹੈਗਾ।
ਬਾਪੂ ਨੇ ਉਹ ਗੱਪ ਮਾਰਦਾ, ਇਹ ਰੋਟੀ ਠੰਡੀ।
ਹਾਂ, ਤੇ ਤੱਤੀ ਕਰਕੇ ਦਿੱਤੀ ਸੀ।
ਮੈਂ ਤਾਂ ਲਿਆਇਆ ਗੈਸ ਤੇ ਕਰਕੇ।
ਤੇ ਫੇਰ ਮਕਾਨ ਤੋਂ ਤੂੰ ਹੀ ਕਰੀ ਜਾਂਦਾ।
ਉਹ ਠੰਡੀਆਂ ਸੀ ਰੋਟੀਆਂ ਕਰ ਯਾਰ, ਮੈਂ ਇਹ ਤਾਂ ਮਰੀ ਜਾਂਦਾ ਤੂੰ।
ਬਾਪੂ ਪਾਣੀ ਵੀ ਮੈਂ ਗਰਮ ਲਿਆ ਕੇ ਦਿੱਤਾ।
ਤੋਤਾ ਕੰਮ ਕਮਲਾ ਹੈ ਐ ਕੱਚ।
ਕਮਲਾ ਕੁਮਲਾ ਨਹੀਂ ਨਾਲੇ ਮੈਂ।
ਹੋਰ ਐਵੇਂ ਬੰਦਨੇ ਨਹੀਂ ਕੱਲੀ ਪੈ ਜੋ ਤੁਸੀਂ ਟੱਟੇ ਫੜ ਜੋਜੀ ਰਾਤ।
ਇਹਨੂੰ ਪੁੱਛ ਲੈਣਾ ਮਾਮਾ। ਹਾਏ ਉਹ ਮਕਾਨ।
ਹੈਂ?
ਭਾਈ ਜੇ ਆਪਾਂ ਭਲਾ ਆਹ ਇਹ ਤੋਂ ਵੱਡਾ ਟਰੈਕਟਰ ਲੈ ਗਏ।
ਹਾਂ।
ਫੋਰਡ ਸਾਈਡ ਲੈ ਗਏ ਆਪਾਂ।
ਤੇ ਵੱਡੇ ਹੀ ਹੈ, ਇਹਦੇ ਚ ਕੀ ਕੱਚਾ ਕੋਈ?
ਇਹ ਛੋਟਾ ਯਾਰ, ਇਹ ਖਿੱਚਦਾ ਨਹੀਂ ਇੰਨੀ ਹੱਥ।
ਫਿਰ ਦੇਖ ਲੈ, ਮਰਜ਼ੀ ਆ ਤੁਹਾਡੀ।
ਬਾਪੂ।
ਟਰੈਕਟਰ ਤਾਂ ਵੱਡਾ, ਦੇਖ ਹਲ ਕਿੰਨੇ ਸਿੱਟੀ ਆ, ਪਰਵਾਹ ਤਾਂ ਨਹੀਂ ਮੰਨਦਾ।
ਆਪਾਂ ਉਹ ਲਿਆਵਾਂਗੇ 911।
911?
ਹਾਂ।
ਲੈ।
ਉਹ ਐਂ ਲੈ ਜਾਂਦਾ।
ਤੇਰਾ ਤਾਇਆ ਹੀ ਦਵਾ ਦੂ 911 ਤਾਂ ਯਾਰ।
ਹੈਂ?
ਤੇਰਾ ਤਾਇਆ ਹੀ ਦਵਾ ਦੂਆ।
ਤੁਹਾਨੂੰ ਦਵਾਉਣਾ ਭਾਈ।
ਇਹ ਮੈਨੂੰ
ਵਾਹ, ਮਾਂ ਦਾ ਪੁੱਤ, ਮੇਰਾ ਭਾਈ ਬੜਾ ਹੁਆ।
ਇਹ ਮੈਨੂੰ ਕਹਿੰਦਾ ਸੀ, ਕਹਿੰਦਾ ਮੈਂ ਤੈਨੂੰ ਦਵਾਇਆ ਕਰੂੰ, ਐ ਕਰਿਆ ਕਰੂੰ।
ਚੱਲੀਏ ਮਕਾਨ ਫਿਰ ਤੜਕੇ।
ਬੰਦ ਮਾਰਨ ਨੂੰ ਫਿਰ ਜਾ, ਮੈਨੂੰ ਹੁਣ ਪਤਾ ਲੱਗਾ ਗੱਲ ਦਾ।
ਹੈ ਮਕਾਨ?
ਹੈਂ?
ਚੱਲੀਏ ਬਈ ਤੜਕੇ ਫਿਰ ਆਪਾਂ।
ਹਾਂ, ਬਾਗ ਚੱਲਾਂਗੇ ਬਈ, ਮੇਰੀ ਜ਼ਮੀਨ ਤੇ ਤਾਂ ਲਿਮਟ ਹੈ, ਨਿਕਲਣਾ ਨਹੀਂ, ਤੇਰੀ ਤੇ ਨਿਕਲ ਜੂ।
ਮੇਰੀ ਤੇ ਕਿੱਥੇ ਨਿਕਲ ਜੂਗਾ ਯਾਰ।
ਨਾ ਦਵਾ ਲਿਆਊ, ਪਰਵਾਹ
ਉਹ ਤਾਂ ਮੈਂ ਫੱਕ ਕਰਾਤੀ ਸੀ ਤੇਰੀ ਲਿਮਟ ਉਦੋਂ, ਪਿੱਛੇ ਜੇ ਭਰਤੀ ਸੀ ਬਾਈ।
ਤੜਕੇ ਬਾਗ ਚੱਲਾਂਗੇ, ਕੋਈ ਨਹੀਂ, ਪਰਵਾਹ ਨਾ ਮੰਨ।
ਹੈਂ?
ਤੇਰੇ ਨਾਂ ਤੇ ਟਰੈਕਟਰ ਕਢਾ ਦਿਆਂਗੇ ਆਪਦਾ।
ਨਹੀਂ ਨਹੀਂ, ਉਹ ਤਾਂ ਬਾਪੂ ਮੇਰੇ ਵਿਆਹ ਵੇਲੇ ਕਢਾਊਗਾ।
ਕਢਾਊਗਾ ਵਿਆਹ ਵੇਲੇ, ਕੀ ਦਾਜ ਚ ਲੈਣਾ?
ਇਹ ਇੱਕ ਤਾਂ ਬੁੰਡ ਟਰੈਕਟਰ ਹੀ ਕਰਕੇ ਮਾਰ, ਆਪੇ ਘੜੀਸਦੇ ਫਿਰਨਗੇ ਭਾਵੇਂ ਦੇ ਲੋੜੇ ਨੂੰ ਕਿਸ਼ਤਾਂ ਵਾਲੇ ਆਪਾਂ।
ਤੂੰ ਨਾ ਬਾਪੂ ਬੋਲੀਂ, ਮੈਂ ਬੋਲੂੰਗਾ। ਬਾਪੂ।
ਹੈਂ?
ਤਾਇਆ ਐ ਨਾ ਕਰ।
ਓਏ ਤੇਰਾ ਤਾਇਆ ਭਾਈ ਦਾ ਯਾਰ ਵਾਹ।
ਮੇਰਾ ਤਾਇਆ ਹੈਗਾ।
ਨਹੀਂ ਦਵਾ ਦੂਆ।
ਨਾਟ ਗਿਆ ਬਾਪੂ।
ਸ਼ੇਰ ਬਣ ਕੇ ਪੈ ਗયો, ਤੁਹਾਨੂੰ ਟਰੈਕ ਦਬਾ ਲਿਆਉਂ ਤੜਕੇ, ਤੇਰੇ ਬਾਪੂ ਦੇ ਨਾਂ ਨਿਕਲ ਜੂਗਾ, ਮੇਰੇ ਤਾਂ ਨਿਕਲਦਾ ਨਹੀਂ ਦੇਖ।
ਮੈਂ ਨਹੀਂ, ਮੈਂ ਤਾਂ ਤੇਰੇ ਨਾਲ ਹੀ ਲੈਣਾ।
ਮੇਰਾ ਉਹ ਆ ਆਧਾਰ ਕਾਰਡ ਤੇ ਮੇਰਾ ਨਾਂ ਗਲਤ ਆ।
ਕਰਾ ਦਿਆਂਗੇ ਸਹੀ।
ਉਹ ਠੀਕ ਨਹੀਂ ਹੁੰਦਾ ਮਕੰਦ।
ਆਪਾਂ ਤਾਂ ਉੱਤੇ ਲਿਖਿਆਵਾਂਗੇ ਕਬੱਡੀ 'ਚ ਸਨਮਾਨਿਤ ਕੀਤਾ ਤੋਤੇ ਨੂੰ।
ਮੇਰੀ ਜ਼ਮੀਨ ਆਰਡਰ ਹੋ ਰਹੀ ਹੈ, ਦੇਖ ਲਾਲ ਲਕੀਰ ਚ ਆ ਗਈ।
ਆਪਾਂ ਕਢਾ ਕੇ ਨਾ ਤੇ ਨਾ ਜ਼ਮੀਨ ਤੇ ਕਢਾ ਕੇ ਨਾ ਟਰੈਕਟਰ ਤੇ ਆਪਾਂ ਕਹਿੰਦੇ ਕਿ ਸਾਡੇ ਤੋਤੇ ਨੂੰ ਸਨਮਾਨ ਕਰਿਆ ਭਾਈ, ਪਿੰਡ 'ਚ ਵਡਿਆਈ ਹੋ ਜੂ, ਨਾਲੇ ਭੈਣ ਦਾ ਯਾਰਾ ਲੋਲਾ ਵਿਆਹ ਜੂ, ਇਹ ਵਿਆਹਿਆ ਨਹੀਂ ਜਾਂਦਾ।
ਕੁੜਕੀ ਹੋ ਗਈ ਬਈ।
ਲੋਲਾ ਨਹੀਂ ਹੈਗਾ ਨਾਲੇ ਮੈਂ।
ਤੇ ਹੋਰ ਤੂੰ ਗਾਹਾਂ ਦੀ
ਇਹਦਾ ਵਿਆਹ
ਲੋਲਾ ਲੂਲਾ ਲਾ, ਮੈਂ ਤਾਂ ਕਰਾਉਂਦਾ ਨਹੀਂ ਫਿਰ ਵਿਆਹ।
ਹੁੰਦਾ ਹੀ ਨਹੀਂ, ਕਰਾਏਗਾ ਕੀ?
ਹੁੰਦਾ।
ਹੁੰਦਾ ਭਾਈ ਜੀ।
ਬਾਪੂ ਨੂੰ ਦੱਸੀ ਸੀ ਗੱਲ ਉੱਥੇ ਕਬੱਡੀ ਖੇਡਣ
ਹਾਂ, ਮਰੀ ਜਾਂਦਾ ਪੱਕਾ ਹੀ ਆ, ਇਹਦਾ ਨਹੀਂ ਹੁੰਦਾ ਨਾ ਨਾ, ਇਹਦਾ ਪਾਗਲ ਬੰਦਾ ਇਹ।
ਕੌਣ ਦਿੰਦਾ ਮਕਾਨ ਯਾਰ।
ਤੇਰੇ ਨਾਲ ਤਾਂ ਸਿਆਣੀ ਆ।
ਹਾਂ, ਨਾ ਨਾ।
ਆਏਂ ਨੀ ਪੁੱਤ ਬੋਲਦੇ ਹੁੰਦੇ, ਤੇਰਾ ਤਾਇਆ ਹੈਗਾ, ਹੈ ਕਮਲਾ ਬੰਦਾ, ਉਂਡੇ ਮਾਰੂ ਮੈਂ ਤੈਨੂੰ।
ਹਾਂ, ਸ਼ੇਰ ਬਣ ਕੇ ਪੈ ਜੋ ਤੁਸੀਂ ਗਰਦਾਰ ਫਿਰ ਅੱਜ।
ਇੰਨੇ ਆ ਬਈ ਅਸੀਂ ਤਾਂ ਆਪ ਹੋਰ।
ਬਿੜਕਾਂ ਦੇ ਭੈਣ ਚੋਦ ਜੋ ਫਿਰ ਜੋ
ਬਾਈ ਬਣ ਕੇ ਇਹਨੂੰ ਨਾ ਬਾੜਿਆ ਕਰ ਚੰਗਾ।
ਇਹ ਤਾਂ ਫਿਰ ਮੋਹ ਪਿਆਰ ਆ ਗਿਆ ਜਦ ਹੀ।
ਕਿਹੜਾ ਮੋਹ ਪਿਆਰ?
ਜਦ ਹੀ ਚੁੰਡੀ ਲੈਣ ਆ ਗਿਆ।
ਕੋਈ ਨਹੀਂ।
ਹਾਂ।
ਬਾਪੂ।
ਉਹ ਮੈਂ ਕਿਹੜਾ ਛੱਡ ਕੇ ਲਿਆਇਆ।
ਮੈਂ ਤਾਂ ਤਾਏ ਨਾਲ ਹੀ ਸੌਂ ਜੂ ਅੱਜ।
ਹੈਂ?
ਤਾਏ ਨਾਲ।
ਹਾਂ, ਪੈ ਗਿਆ, ਕੋਈ ਡਰ ਵਾਲੀ ਗੱਲ ਨਹੀਂ।
ਮੈਂ ਇੱਥੇ ਹੀ ਪੈ
ਉਹ ਕੋਈ ਡਰ ਵਾਲੀ ਗੱਲ ਨਹੀਂ, ਪੈ ਗਿਆ ਸ਼ੇਰਾ।
ਮੈਂ ਤਾਂ ਜਾਨਾ ਤੂੰ।
ਹਾਂ, ਵਧੀਆ ਪਾਰਟੀ ਆ ਹੋ ਜਾਏਗੀ ਹੈ।
ਤੂੰ ਤਾਂ
ਓਏ ਨਾ ਨੂੰ ਪਲੂਸੀਆ ਨਾ ਹੋ ਤੂੰ।
ਤੂੰ ਗੱਲ ਕਰਦਾ ਮਤਲਬ।
ਹਾਂ, ਗੱਲ ਦਾ ਜਵਾਕ ਗਾਲੇਗਾ ਤੂੰ।
ਮੈਂ ਤਾਂ ਜਾਨਾ।
ਐ ਗੱਲ ਨੂੰ ਭੈਣ ਚੋਦ ਦਾ ਕੋਈ ਬੱਚਾ ਹੈ।
ਬੱਚਾ। ਮੈਂ ਤਾਂ ਜਾਨਾ ਤਾਇਆ।
ਚੱਜ ਦੀ ਗੱਲ ਕਰੀ।
ਉਰੇ ਪੈ ਗਿਆ ਛੜਾ, ਜਾਨ ਨੂੰ ਕੀ ਡਰ
ਮੈਂ ਤਾਂ ਜਾਨਾ ਗਾ।
ਇਹਦੇ ਨਾਲ ਨਾ ਪੈ ਉਬਲਿਆ ਪਿਆ।
ਨਾ, ਮੇਰਾ ਤੋਤਾ। ਨਾ ਨਾ ਗੱਡਾ ਲੈ ਜਾ ਬੰਦਾ ਮੈਂ। ਪੈ ਜਾ ਤੋਤੇ।
ਨਾ ਨਾ, ਮੈਂ ਤਾਂ ਤਾਇਆ ਜਾਨਾ, ਤੂੰ ਪੱਦ ਮਾਰਦਾ ਰਾਤ ਨੂੰ।
ਨਾ ਨਾ, ਪੱਦ ਤਾਂ ਬੰਦ ਹੋ ਜਾਣਗੇ।
ਬੰਦ ਕਿਵੇਂ ਹੋ ਜਾਣਗੇ?
ਤੂੰ ਮਤਲੀ ਗੱਲ ਕਰਦਾ।
ਮੈਂ ਤਾਂ ਜਾਨਾ।
ਵਗ ਜਾ ਫਿਰ।
ਬਾਪੂ, ਮੈਂ ਤਾਂ ਜਾਨਾ ਗਾ। ਮੈਂ ਤਾਂ ਸੌਣਾ ਜਾ ਕੇ।
ਜੇ ਯਾਰ ਜੱਦੀ ਰਾਤ ਦੋਨੇ।
ਰੱਖਿਆ ਕਰ ਬਈ ਚੰਗਾ ਮਾੜੀ ਜਿਹੀ ਮੱਝਾਂ ਦੀ।
ਨਾ ਨਿਗਾਹੀਆਂ ਬਈ, ਜਾਗਦੀ ਹੁੰਨਾ ਮੈਂ।
ਮਾੜਾ ਮੋਟਾ ਖੰਗੂਰਾ ਮਾਰ ਲਿਆ ਕਰ
ਮੈਂ ਜਾਗਦੀ ਹੁੰਨਾ। ਉਰੇ ਪੈ ਜਾ ਤੋਤੇ।
ਹੈਪੀ।
ਓਏ ਭੈਣ ਦਾ ਛੋਡਾ।
ਓਏ ਆਇਆ।
ਆਇਆ ਪੀਂਦਾ ਆਇਆ।
ਆਏ ਚੱਲ ਗਏ।
ਹੈਂ? ਬਾਹਰ ਜਾਓ ਤਾਂ ਤੇਰਾ ਮਾਥੜ। ਬੜਾ ਸ਼ੈਤਾਨ ਹੈ ਜਵਾਕ ਜਾ ਕੇ ਜਾਲੇ ਨੂੰ ਸਮਝਾ ਮਾੜਾ ਮੋਟਾ ਓਏ।
ਕੋਈ ਨਹੀਂ।
ਹਾਂ। ਠੰਡੀ ਬਾਹਲੀ ਹੈ ਯਾਰ, ਪੈ ਚੱਲੀਏ ਭੈਣ ਦਾ ਡਰਦਾ ਹੁਣ ਖੜ ਕੇ ਤੜਕੇ ਮੱਘਰ ਨੂੰ ਕਹੂੰ ਮੋਟਰ ਤੇ ਲੈ ਚੱਲ, ਫਿਰ ਉੱਥੇ ਹੀ ਰਿਸ਼ਤਾ ਪੱਕਾ ਹੋ ਜੂ। ਭੈਣ ਚੋਦ ਨੇ ਗੱਲਾਂ ਨਾ ਮਲੀ ਸੁਣ ਨਾ ਲਈਆਂ ਹੋਣ ਸਾਰੀਆਂ ਕਿਤੇ। ਨਾ ਇਹ ਤਾਂ ਕੀ ਪਤਾ ਲੱਗਿਆ ਉਹ ਇਹਨੂੰ, ਇਹ ਮੋਟੇ ਮੱਤ ਦਾ ਯਾਰ। ਇਹ ਤੋਤੇ ਨੇ ਸਾਲੇ ਨੇ ਖਾੜਾ ਪੱਟਿਆ, ਉਹਨੂੰ ਪਤਾ ਲੱਗਿਆ, ਉਹ ਪੱਕੀ ਗੱਲ ਹੈ, ਰੋਟੀ ਫੜਾ ਕੇ ਗਿਆ, ਇੱਥੇ ਹੀ ਬੈਠਾ ਹੋਊ।
ਗੁਰਦਿਆਲ ਨੂੰ ਕੀ ਪਤਾ, ਕਹਿੰਦੇ 10 ਮਿੰਟ ਹੋ ਗਏ ਸੁਣੀ ਜਾਂਦੇ ਨੂੰ। ਫਿਰ ਤਾਂ ਮਤਲਬ ਨੇ ਸਾਰੇ ਹੀ ਸੁਣ ਲਊ ਵੀ ਕੜੇ ਚ ਕਰਿਆ ਮੱਘਰ ਨਾਲ ਗੱਲ ਹੈਂ। ਚੱਲ ਐ ਤਾਂ ਕੀ ਪਰਵਾਹ, ਡਰ ਤਾਂ ਹੈ ਨਹੀਂ, ਆਪਾਂ ਕੋਈ ਚੋਰੀ ਠੱਗੀ ਕਰਦੇ, ਆਪ ਦੀ ਵਹੁਟੀ ਲਿਆਉਣੀ ਹੈ। ਤੜਕੇ ਦੇਖਾਂਗੇ ਹੈਂ। ਚੱਲ ਫਿਰ। ਊਂ ਤਾਂ ਇੱਕ ਗੱਲ ਤਾਂ ਹੈ, ਭੈਣ ਚੋਦ ਦੀ ਸਾਲ ਆ, ਨਜ਼ਾਰਾ ਆ ਜੂ। ਆਏ, ਆਏ ਜੱਫੀ ਪਾਇਆ ਕਰੂ ਮੇਰੇ ਸਾਲੇ ਨੂੰ। ਆਏ, ਨਜ਼ਾਰਾ ਓਏ ਮੇਰੇ ਸਾਲੇ ਦੇ ਦਾ। ਪਰ ਜੇ ਕਿਤੇ ਹੋ ਜੇ, ਪਰ ਸੁਖਨਿਆਂ ਚ ਤਾਂ ਕੀ ਬੱਤੀ ਦਾ ਨਜ਼ਾਰਾ ਨਾ। ਆਈ, ਆ ਜੇ ਤਾਂ ਮੇਰੇ ਸਾਲੇ ਦੀ ਗੱਲ ਹੀ ਬਣ ਜੇ ਓਏ। ਐ ਜੱਫੀ ਓਏ, ਪਹਿਲੀ ਗੱਲ ਤਾਂ ਐ ਕੈਂਚੀ ਪਾ ਕੇ ਲੱਤ ਨਾਲ ਐ ਕਰਕੇ ਐ ਤਿੰਨ ਗੇੜੇ ਲੱਤ ਦੇ ਖਵਾ ਕੇ ਐ ਸੌਂਗਾ ਮੇਰੇ ਸਾਲੇ ਦੀ ਨਾਲ। ਆਹ, ਨੰਦੀ ਬੜੀ ਨਜ਼ਾਰਾ ਆਜੂ ਬਈ। ਮੱਘਰ ਨੂੰ ਕਹਿਣਾ ਕੜੇ ਭਾਵੇਂ ਦੋ ਲੱਗ ਜਾਣ, ਭੈਣ ਦਾ ਲੱਕੜਾ ਥਾਕ ਕਰਾ, ਗਰਜਾਲੀਆ ਤਾਂ ਨਹੀਂ ਹੋਣ ਦਿੰਦਾ। ਭੈਣ ਦੇ ਯਾਰ ਦਾ ਸਾਹਾ ਵੀ ਮੁੰਨਾ ਸੀਗਾ। ਬਲੇਡ ਵੀ ਕਿਤੋਂ ਨਾ ਵੱਜੇ ਮੇਰੇ ਸੌਕਰੇ ਦਾ। ਸਾਬਣ ਹੀ ਲਿਆਵਾਂ, ਕਹਿੰਦੇ ਸਾਬਣ ਆ ਰਿਹਾ ਝਾੜ ਵਾਲਾ। ਮਤਲਬ ਰੜੀ ਜਾਂ ਹੋ ਆਉਂਦਾ ਉਹ ਇੱਕ ਸੱਚ। ਉਹ ਚੀੜ ਜੀ ਲਾ ਕੇ ਕਹਿੰਦੇ ਸਾਰੇ ਪੱਟ ਦਿੰਦਾ ਪਾਪੜ ਜੇ ਮੰਗੋ। ਉਹ ਵੀ ਠੀਕ ਹੈ ਚੀਜ਼। ਮੱਘਰ ਨੂੰ ਕਹੂੰ ਵੀ ਮੰਡੀ ਗਿਆ ਤਾਂ ਲਿਆ ਕੇ ਦੇਈਂ ਯਾਰ। ਮੈਂ ਤਾਂ ਕੀ ਚੰਗਾ ਲੱਗੂ ਸਾਰਾ ਮੇਰਾ। ਹੈਂ? ਜਾਂ ਫਿਰ ਤੋਤੇ ਨੂੰ ਕਹਿ ਤਾ ਮੇਰਾ ਸਾਲਾ ਇਹ ਸਾਰੇ ਪਿੰਡ ਚ ਦੱਸੂ ਵੀ ਮੇਰਾ ਬਾਪੂ ਵੈਸਲੀਨ ਜੀ ਲਾਉਂਦਾ ਵਾਲਾਂ ਪੱਟਣ ਵਾਲੀ। ਛੱਡ ਪਰੇ, ਕੀ ਫਾਇਦਾ ਯਾਰ। ਤੜਕੇ ਦੇਖਾਂਗੇ। ਵਾਹ।